ਇਹ ਦੋ ਵਰਡਸ ਤੋਂ ਮਿਲ ਕੇ ਬਣਿਆ ਜੀ, ਸਟੂਡੈਂਟ ਪਲੱਸ ਟੀਨਸ। ਜਿਹੜੀ ਟੀਨ ਏਜ ਦੇ ਸਟੂਡੈਂਟਸ ਨੇ ਨਾ, ਉਹ ਸਾਡੇ ਦੇਸ਼ ਦਾ ਸਰਮਾਇਆ ਨੇ। ਸਾਡਾ ਦੇਸ਼ ਅੱਜ ਤੋਂ 5 ਸਾਲ ਬਾਅਦ, 10 ਸਾਲ ਬਾਅਦ ਕੀ ਹੋਊਗਾ, ਇਹ ਸਾਡੇ ਟੀਨਸ ਡਿਸਾਈਡ ਕਰਨਗੇ।
ਧੂੜਾਂ ਪੱਟਦਾ ਰਹਿੰਦਾ ਆ ਬਈ ਟੋਲਾ ਯਾਰਾਂ ਦਾ।
ਸੋ ਇੱਕ ਦਿਨ ਪਾਪਾ ਤੇ ਮੈਂ ਰਾਤ ਨੂੰ ਐਵੇਂ ਬੈਠੇ ਸੀ ਤੇ ਸਾਡੇ ਮਨ ਦੇ ਵਿੱਚ ਸੀਗਾ ਕਿ ਆਪਾਂ ਕੁਝ ਕਰਦੇ ਹਾਂ ਪ੍ਰੋਜੈਕਟ ਆਪਣੇ YouTube channel ਵਾਸਤੇ। ਸੋ ਉਦੋਂ ਆਪਾਂ ਇੱਕ ਵਨ ਲਾਈਨਰ ਕੱਢਿਆ ਇੱਕ ਛੋਟੀ ਜਿਹੀ ਕਹਾਣੀ ਦਾ, ਉਹ ਆਪਾਂ ਵਿਕਰਮ ਸਰ ਨੂੰ ਦਿੱਤਾ ਤੇ ਵਿਕਰਮ ਸਰ ਨੇ ਉਹਨੂੰ ਇਲੈਬੋਰੇਟ ਕੀਤਾ ਤੇ ਫਿਰ ਦਲਜੀਤ ਭਾਜੀ ਨੇ ਉਹਨੂੰ ਅੱਗੇ ਜਾ ਕੇ ਵਧੀਆ ਤਰੀਕੇ ਨਾਲ ਐਕਸਪੈਂਡ ਕੀਤਾ ਤੇ ਉਹਨੂੰ ਸ਼ੂਟ ਕੀਤਾ ਤੇ ਐਵੇਂ ਹੀ ਸਾਡਾ ਪ੍ਰੋਜੈਕਟ ਨਿਕਲਿਆ STU. TEENZ ਟੋਲਾ ਯਾਰਾਂ ਦਾ।
ਸੋ ਮੇਰਾ ਕਰੈਕਟਰ ਹੀ ਰੱਬ ਨੇ ਸ਼ੁਰੂ ਤੋਂ ਧੁਰ ਤੋਂ ਹੀ ਕਹਿੰਦੇ ਹੁੰਦੇ ਲਿਖ ਕੇ ਭੇਜਿਆ ਕਿ ਤੂੰ ਹੱਸਦਾ ਹੀ ਰਹਿਣਾ ਤੇ ਹਸਾਉਂਦਾ ਹੀ ਰਹਿਣਾ। ਮੈਨੂੰ ਬੜੀ ਖੁਸ਼ੀ ਹੁੰਦੀ ਜਦੋਂ ਕੋਈ ਮੇਰੇ ਵੱਲ ਵੇਖ ਕੇ ਹੱਸਦਾ ਕਿ ਮੇਰੇ ਤੋਂ ਕੋਈ ਖੁਸ਼ ਹੋਇਆ।
ਪਦ ਮਾਰਿਆ?
ਨਹੀਂ ਸਰ, ਮੈਂ ਤੇ ਜੀਂਦਾ ਛੱਡਿਆ ਐਦਾਂ।
ਖੜ ਜਾ ਤੇਰੀ ਮੈਂ।
ਮੇਰਾ ਇਸ ਸੀਰੀਜ਼ ਦੇ ਵਿੱਚ ਜਿਹੜਾ ਕਰੈਕਟਰ ਆ ਉਹ ਵਿਲਨ ਦਾ, ਵਿਲਨ ਦੇ ਨਾਲ ਨਾਲ ਉਹ ਨਸ਼ੇੜੀ ਵੀ ਆ। ਨਸ਼ੇੜੀ ਇੱਦਾਂ ਦਾ ਨਹੀਂਗਾ ਵੀ ਉਹ ਚਿੱਟਾ ਚੁੱਟਾ ਲਾਉਂਦਾ, ਉਹ ਨਸ਼ੇੜੀ ਇੱਦਾਂ ਦਾ ਵੀ ਕੂਲੀ ਲਾ ਕੇ ਵੀ ਆਪਦੇ ਆਪ ਨੂੰ ਪਿੰਡ ਦਾ ਸਰਪੰਚ ਸਮਝਦਾ।
ਚਿੱਟੀਆਂ ਸਾਰੀਆਂ ਯੂਨੀਫਾਰਮਾਂ ਹੈ ਤੇ ਜੋ ਸਾਡੇ ਸ਼ਾਮੀ ਆਪਾਂ ਸ਼ੂਟ ਤੋਂ ਬਾਅਦ ਸਾਡੀ ਚਿੱਟੀਆਂ ਯੂਨੀਫਾਰਮਾਂ ਦੇ ਹਾਲਾਤ ਹੁੰਦੇ ਸੀ, ਮੈਂ ਤੁਹਾਨੂੰ ਕੀ ਦੱਸਾਂ, ਕਿਤੇ ਦਾਲ ਡੁੱਲੀ ਹੋਈ ਹੈ, ਕਿਤੇ ਕੁਝ ਹੋਇਆ ਹੋਇਆ। ਪ੍ਰੈਟੀ ਮਾਮੀ ਨੇ ਸ਼ਾਮੀ ਘਰ ਜਾਣਾ, ਉਸ ਤੋਂ ਬਾਅਦ ਉਹ ਸਾਰਿਆਂ ਨੂੰ ਧੋਣਾ ਤੇ ਵਾਪਸ ਲੈ ਕੇ ਆਣਾ।
ਨਿਮਰਤ, ਇਹ ਵੀ ਤਾਂ ਹੋ ਸਕਦਾ ਮਾਮੀ ਸਿਰਫ ਲੈ ਆਂਦੀ ਸੀ, ਧੋਂਦਾ ਮਾਮਾ ਸੀ। ਮਾਮੀ ਜੀ ਆਏ, ਵੈਸੇ ਗੱਲ ਕਲੀਅਰ ਕਰ ਦਿਓ।
ਨਹੀਂ,
ਧੂੜਾਂ ਪੱਟਦਾ ਰਹਿੰਦਾ ਆ ਬਈ ਟੋਲਾ ਯਾਰਾਂ ਦਾ।
ये जो कंटेंट है ये बहुत रिलेटेबल है। आपको ये आइडिया कहाँ से आया और इसके बारे में थोड़ा एक्सप्लेन ज़रूर कीजिए।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹਦਾ ਜਿਹੜਾ ਸਭ ਤੋਂ ਪਹਿਲਾਂ ਆਈਡੀਆ ਸੀ ਉਹ ਵਿਕਰਮ ਸਰ ਦਾ, STU. TEENZ ਟੋਲਾ ਯਾਰਾਂ ਦਾ। ਤੇ ਉਸ ਤੋਂ ਪਹਿਲਾਂ ਜਿਹੜੀ ਗੱਲ ਸਾਡੀ ਸ਼ੁਰੂ ਹੋਈ ਸੀ ਉਹ ਪ੍ਰਤਾਪ ਪ੍ਰੋਡਕਸ਼ਨ ਜਿਹੜੇ ਹੈਡ ਨੇ ਸਾਡੇ ਸਰ, ਉਹਨਾਂ ਨੇ ਸਟੋਰੀ ਲਈ ਸੀ ਵਿਕਰਮ ਸਰ ਤੋਂ ਤੇ ਸਾਨੂੰ ਉਸ ਤੋਂ ਬਾਅਦ ਹੀ ਸਾਡਾ ਸਾਰਾ ਪਲਾਨ ਹੋਇਆ। ਤੇ ਫਿਰ ਸਟਾਰ ਕਾਸਟਿੰਗ ਦੀ ਗੱਲ ਹੁੰਦੀ ਹੈ, ਫਿਰ ਨਿਮਰਤ ਜੀ ਆ, ਸਾਰੇ ਜਿੰਨੇ ਸਟਾਰ ਕਾਸਟ ਇਕੱਠੇ ਹੋਏ ਤੇ ਫਿਰ ਇੱਦਾਂ ਦਾ ਕਰਦੇ ਸਟੈਪ ਬਾਈ ਸਟੈਪ ਚੱਲਦਾ ਰਿਹਾ ਸਾਡਾ ਪ੍ਰੋਗਰਾਮ ਤੇ ਫਿਰ ਤੁਹਾਡੇ ਸਾਹਮਣੇ ਇੱਕ ਪੈਕੇਜ ਬਣਿਆ STU. TEENZ ਟੋਲਾ ਯਾਰਾਂ ਦਾ।
ਧੂੜਾਂ ਪੱਟਦਾ ਰਹਿੰਦਾ ਆ ਬਈ ਟੋਲਾ ਯਾਰਾਂ ਦਾ।
ਇਹ ਦੋ ਵਰਡਸ ਤੋਂ ਮਿਲ ਕੇ ਬਣਿਆ ਜੀ, ਸਟੂਡੈਂਟ ਪਲੱਸ ਟੀਨਸ। ਜਿਹੜੀ ਟੀਨ ਏਜ ਦੇ ਸਟੂਡੈਂਟਸ ਨੇ ਨਾ, ਉਹ ਸਾਡੇ ਦੇਸ਼ ਦਾ ਸਰਮਾਇਆ ਨੇ। ਸਾਡਾ ਦੇਸ਼ ਅੱਜ ਤੋਂ 5 ਸਾਲ ਬਾਅਦ, 10 ਸਾਲ ਬਾਅਦ ਕੀ ਹੋਊਗਾ, ਇਹ ਸਾਡੇ ਟੀਨਸ ਡਿਸਾਈਡ ਕਰਨਗੇ। ਸੋ ਹਜੇ ਤੱਕ ਬੱਚਿਆਂ ਤੇ ਕੋਈ ਐਸਾ ਕਨਸੈਪਟ ਨਹੀਂ ਸੀ ਆਇਆ। ਪਹਿਲੀ ਵੈਬ ਸੀਰੀਜ਼ ਹੈ ਪੰਜਾਬੀ ਦੀ ਜਿਹੜੀ ਸਕੂਲ ਲਾਈਫ ਤੇ ਹੈ। ਇਸ ਤੋਂ ਇਲਾਵਾ ਇਹਦਾ ਮੋਟੋ ਇਹ ਸੀ, ਮੈਂ ਵੀ ਤੇ ਤੁਸੀਂ ਸਾਰੇ ਵੀ ਸ਼ਾਇਦ ਆਪਣੇ ਸਕੂਲ ਡੇਜ਼ ਨੂੰ ਸਾਰੇ ਬਹੁਤ ਮਿਸ ਕਰਦੇ ਹਾਂ।
ਉਦੋਂ ਕੀਤੀਆਂ ਸ਼ਰਾਰਤਾਂ, ਹਨਾ, ਰੜਕਾਂ, ਦੋਸਤੀਆਂ, ਯਾਰੀਆਂ ਹਜੇ ਤੱਕ ਨਿਭਾ ਰਹੇ ਹਾਂ। ਸੋ ਸਭ ਤੋਂ ਜੇ ਫੇਵਰਟ ਟਾਈਮ ਪੁੱਛਿਆ ਜਾਵੇ ਹਰੇਕ ਬੰਦੇ ਦਾ ਤਾਂ ਸਕੂਲ ਲਾਈਫ ਦਾ ਹੁੰਦਾ ਹੈ, ਚਾਹੇ ਕੋਈ ਅੱਜ ਜੌਬ ਕਰ ਰਿਹਾ ਹੈ, ਚਾਹੇ ਕੋਈ ਬਿਜ਼ਨਸ ਕਰ ਰਿਹਾ ਹੈ। ਸੋ ਉਹਨੂੰ ਰਿਕਾਲ ਕਰਨਾ ਚਾਹੁੰਦੇ ਸੀਗੇ। ਈਵਨ ਵਰਿੰਦਰ ਭਾਜੀ ਮੇਰੇ ਕੋਲ ਜਿੱਦਣ ਆਏ ਸੀਗੇ, ਅਸੀਂ ਇਹੀ ਸਲਾਹ ਕੀਤੀ ਸੀਗੀ। ਵਰਿੰਦਰ ਭਾਈ ਕਹਿੰਦੇ ਵੀ ਬੱਚਿਆਂ ਤੇ ਕੋਈ ਕਨਸੈਪਟ ਬਣਾਉਣਾ, ਤੇ ਮੈਂ ਉਦੋਂ ਹੀ ਕਹਤਾ ਸੀ, ਮੈਂ ਭਾਜੀ ਵੀ ਮੇਰੇ ਮਨ ਦੀ ਗੱਲ ਕਰਤੀ ਹੈ ਤੇ ਆਪਾਂ ਬੱਚਿਆਂ ਤੇ ਹੀ ਪਹਿਲਾ ਸਬਜੈਕਟ ਕਰਾਂਗੇ। ਸੋ ਅਸੀਂ STU. TEENZ, ਫਿਰ ਇਹ ਟਾਈਟਲ ਸੋਚਿਆ, ਫਿਰ ਉਸ ਤੋਂ ਬਾਅਦ ਕੈਰੈਕਟਰ ਸੋਚੇ, ਤੇ ਅੱਜ ਇਹ ਚੀਜ਼ ਸਾਰੀ ਟੀਮ ਦੀ ਮਿਹਨਤ ਦੇ ਨਾਲ ਤੁਹਾਡੇ ਸਾਹਮਣੇ ਹੈ।
ਤੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਨਿਮਰਤ ਪ੍ਰਤਾਪ ਸਿੰਘ। ਹੋਪ ਕਰਦਾ ਇੱਥੇ ਜਿੰਨੇ ਵੀ ਲੋਕ ਬੈਠੇ ਨੇ ਇਸ ਹਾਲ ਦੇ ਵਿੱਚ, ਜਿੰਨੇ ਵੀ ਲੋਕ ਪ੍ਰੈਜ਼ੈਂਟ ਨੇ, ਉਹ ਚੜ੍ਹਦੀ ਕਲਾ ਦੇ ਵਿੱਚ ਹੋਣਗੇ। ਤੇ ਆਪਣੇ ਕਰੈਕਟਰ ਬਾਰੇ ਦੱਸਾਂ, ਮੇਰੇ ਕਰੈਕਟਰ ਦਾ ਨਾਮ ਮਨਿੰਦਰ ਤੇ ਮੈਡੀ ਹੈ ਵੈਸੇ, ਜੋ ਬਾਹਲਾ ਨਾ ਸ਼ਰਾਰਤੀ ਹੈ ਤੇ ਪੜ੍ਹਨ ਵਾਲਾ ਵੀ ਠੀਕ ਠਾਕ ਹੈ, ਤੇ ਇੱਕ ਗਰੁੱਪ ਚਲਾਉਂਦਾ ਜਿਹਦਾ ਨਾਮ ਹੈ ਜੀ ਮੈਡ ਗੈਂਗ। ਤੇ ਮੈਡ ਗੈਂਗ ਦੇ ਕਰੈਕਟਰਸ ਨੇ ਉਹਦੇ ਵਿੱਚ ਤਿੰਨ ਜਾਣੇ ਉਸ ਗਰੁੱਪ ਦੇ ਵਿੱਚ ਨੇ ਤੇ ਸਾਹਮਣੇ ਵਾਲੇ ਗੈਂਗ ਦੇ ਵਿੱਚ ਚਾਰ ਜਾਣੇ ਹੋਰ ਹੈ ਤੇ ਉਹ ਰਾਇਲ ਗੈਂਗ ਹੈ। ਸੋ ਇਸ ਹਿਸਾਬ ਦੇ ਨਾਲ ਜਿਵੇਂ ਆਪਾਂ ਸਕੂਲ ਦੇ ਵਿੱਚ ਇਨ ਰੀਅਲ ਲੜਦੇ ਆ, ਸਾਡੀ ਸਕੂਲ ਦੇ ਵਿੱਚ ਲੜਾਈਆਂ ਹੁੰਦੀਆਂ, ਗੈਂਗਸ ਬਣਦੇ ਨੇ, ਐਵੇਂ ਹੀ ਆਪਾਂ ਆਪਣੀ ਕਹਾਣੀ ਬਣਾਈ ਹੈ ਜਿਹਦਾ ਨਾਮ ਹੈ ਜੀ STU. TEENZ ਟੋਲਾ ਯਾਰਾਂ ਦਾ। ਸੋ ਇੱਕ ਦਿਨ ਪਾਪਾ ਤੇ ਮੈਂ ਰਾਤ ਨੂੰ ਐਵੇਂ ਬੈਠੇ ਸੀ ਤੇ ਸਾਡੇ ਮਨ ਦੇ ਵਿੱਚ ਸੀਗਾ ਕਿ ਆਪਾਂ ਕੁਝ ਕਰਦੇ ਹਾਂ ਪ੍ਰੋਜੈਕਟ ਆਪਣੇ YouTube channel ਵਾਸਤੇ। ਸੋ ਉਦੋਂ ਆਪਾਂ ਇੱਕ ਵਨ ਲਾਈਨਰ ਕੱਢਿਆ ਇੱਕ ਛੋਟੀ ਜਿਹੀ ਕਹਾਣੀ ਦਾ, ਉਹ ਆਪਾਂ ਵਿਕਰਮ ਸਰ ਨੂੰ ਦਿੱਤਾ ਤੇ ਵਿਕਰਮ ਸਰ ਨੇ ਉਹਨੂੰ ਇਲੈਬੋਰੇਟ ਕੀਤਾ ਤੇ ਫਿਰ ਦਿਲਜੀਤ ਭਾਜੀ ਨੇ ਉਹਨੂੰ ਅੱਗੇ ਜਾ ਕੇ ਵਧੀਆ ਤਰੀਕੇ ਨਾਲ ਐਕਸਪੈਂਡ ਕੀਤਾ ਤੇ ਉਹਨੂੰ ਸ਼ੂਟ ਕੀਤਾ, ਤੇ ਐਵੇਂ ਹੀ ਸਾਡਾ ਪ੍ਰੋਜੈਕਟ ਨਿਕਲਿਆ STU. TEENZ ਟੋਲਾ ਯਾਰਾਂ ਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਹਰਮਨਪ੍ਰੀਤ ਹੈ। ਸੋ ਮੇਰਾ ਵੈਬ ਸੀਰੀਜ਼ ਦੇ ਵਿੱਚ ਕਰੈਕਟਰ ਹੈ ਥੋੜਾ ਅੜਬ, ਹਨਾ, ਤੁਹਾਨੂੰ ਸਾਰਿਆਂ ਨੂੰ ਪਤਾ, ਥੋੜਾ ਗੁੱਸੇ ਵਾਲਾ, ਕਿ ਮੈਂ ਤੁਹਾਨੂੰ ਡਾਇਲੋਗ ਬੋਲ ਕੇ ਦੱਸਦਾ ਕਿ ਤੁਸੀਂ ਉਸ ਤੋਂ ਸਾਰੇ ਸਮਝ ਜਾਓਗੇ। ਕਹਿੰਦਾ, ਬੈਠਕਾਂ ਕੱਢ ਲਾ, ਨਹੀਂ ਤੇ ਬੈਠਕਾਂ ਦੀ ਗਿਣਤੀ ਚਪੇੜਾਂ 'ਚ ਬਦਲਣ ਲੱਗਿਆ ਟਾਈਮ ਨਹੀਂ ਲੱਗਣਾ। ਸੋ ਮੈਂ ਹੋਪ ਕਰਦਾ ਕਿ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਇਹ ਵੈਬ ਸੀਰੀਜ਼ ਸਾਡੇ ਸਕੂਲ ਦੇ ਜਿਹੜੇ ਬੱਚੇ, ਉਹਨਾਂ ਵਾਸਤੇ ਖਾਸ ਕਰਕੇ ਬਣਾਈ ਗਈ ਹੈ, ਕਿਉਂਕਿ ਜਿਹੜੇ ਸਕੂਲ ਦੇ ਯਾਰ ਦੋਸਤ ਹੁੰਦੇ ਨੇ ਨਾ, ਉਹ ਇਦਾਂ ਦੇ ਯਾਰ ਦੋਸਤ ਹੁੰਦੇ ਨੇ ਜਿਹੜੇ ਬਿਨਾਂ ਮਤਲਬ ਤੋਂ ਜੁੜੇ ਹੁੰਦੇ ਨੇ, ਜਿਨ੍ਹਾਂ ਨੂੰ ਕੋਈ ਮਤਲਬ ਨਹੀਂ ਹੁੰਦਾ ਕਿਸੇ ਨਾਲ। ਸਿਰਫ ਇੰਨਾ ਮਤਲਬ ਹੁੰਦਾ ਕਿ ਸਾਡਾ ਯਾਰ ਦੋਸਤ ਹੈ, ਸਾਨੂੰ ਘਰੋਂ ਲੈ ਜਾਇਆ ਕਰੇ ਤੇ ਘਰੇ ਛੱਡ ਜਿਆ ਕਰੇ। ਤੇ ਜੇ ਕਿਸੇ ਦੀ ਕਾਪੀ ਨਾ ਬਣੀ ਹੁੰਦੀ ਤੇ ਖੁਸ਼ੀ ਹੁੰਦੀ ਆ ਵੀ ਚੱਲ ਮੇਰੀ ਨਹੀਂ ਬਣੀ ਤੇ ਇਹਦੀ ਨਹੀਂ ਬਣੀ। ਸੋ ਮੇਰਾ ਇਦਾਂ ਦਾ ਕਰੈਕਟਰ ਹੈ। ਸੋ ਤੁਸੀਂ ਬਹੁਤ ਪਿਆਰ ਦੇਵੋਗੇ, ਤੁਹਾਡੇ ਪਿਆਰ ਦੇ ਸਪੋਰਟ ਦੀ ਲੋੜ ਹੈ। Thank you.
ਮੇਰਾ ਨਾਮ ਗੁਰਮੀਤ ਚਾਵਲਾ ਹੈ, ਪਿਆਰ ਨਾਲ ਮੈਨੂੰ ਮਿੰਨੀ ਜਸਪਾਲ ਭੱਟੀ ਬੋਲਦੇ ਨੇ। ਮੈਂ ਸਪੈਸ਼ਲ ਯਮੁਨਾ ਨਗਰ ਤੋਂ ਆਇਆ ਜਦੋਂ ਸਰ ਦਾ ਫੋਨ ਆਇਆ, ਪ੍ਰੋਡਿਊਸਰ ਸਾਹਿਬ ਦਾ। ਮੈਂ ਪਹਿਲੇ ਵੀ ਕਈ ਮੂਵੀਜ਼ ਵਿੱਚ ਕੰਮ ਕੀਤਾ, ਲੇਕਿਨ ਇਹ ਮੇਰੇ ਵਾਸਤੇ ਇੱਕ ਬੜਾ ਵਧੀਆ ਐਕਸਪੀਰੀਅੰਸ ਸੀ। ਵੈਸੇ ਤੇ ਮੈਂ ਸਟੈਂਡ ਅਪ ਕਾਮੇਡੀ ਕਰਦਾ, ਫਿਲਮ 'ਚ ਇਹਨਾਂ ਨੇ ਮੇਰੇ ਨਾਲ ਹੀ ਕਾਮੇਡੀ ਕਰਤੀ ਹੈ, ਉਹ ਤੁਸੀਂ ਦੇਖੋਗੇ ਫਿਰ ਪਤਾ ਲੱਗੇਗਾ। ਤੇ ਲੇਕਿਨ ਮੈਂ ਇੱਕ ਚੀਜ਼ ਦੱਸਦਾ, ਇਹ ਸਾਰੀ ਟੀਮ ਦਾ ਬੜਾ ਸਹਿਯੋਗ ਹੈਗਾ, ਇਹਦੇ ਵਿੱਚ ਕਿਸੇ ਇਕੱਲੇ ਬੰਦੇ ਦਾ ਸਹਿਯੋਗ ਨਹੀਂ। ਕਹਿੰਦੇ ਨਾ ਯੂਨਿਟੀ ਹੈਗੀ ਹੈ, ਪੂਰੀ ਟੀਮ ਹੈਗੀ, ਯੂਨਿਟੀ 'ਚ ਬਹੁਤ ਤਾਕਤ ਹੁੰਦੀ ਹੈ। ਉਹਦਾ ਮੈਂ ਐਗਜ਼ਾਮਪਲ ਵੀ ਦੇ ਸਕਦਾ। ਮੈਂ ਪਰਸੋਂ ਅੰਗੂਰ ਖਰੀਦਣ ਗਿਆ, ਗੁੱਛੇ ਵਾਲੇ ਅੰਗੂਰ 100 ਰੁਪਏ ਕਿਲੋ ਸੀ, ਟੁੱਟੇ ਹੋਏ ਅੰਗੂਰ 40 ਰੁਪਏ ਕਿਲੋ ਸੀ। ਤੇ ਯੂਨਿਟੀ 'ਚ ਬੜੀ ਤਾਕਤ ਹੈਗੀ ਏ, ਚਾਹੇ ਕੋਈ ਵੀ ਹੈ, ਭਾਵੇਂ ਇੱਕ ਸਪੋਰਟ ਵਾਲਾ ਵੀ ਸੀ, ਸਪੋਰਟ ਬੁਆਏ ਵੀ ਸੀ, ਉਹਨੇ ਵੀ ਬੜਾ ਵਰਕ ਅੱਛਾ ਕੀਤਾ ਹੈ। ਮੈਂ ਸੀਰੀਅਸਲੀ ਬੋਲ ਰਿਹਾ, ਸਭ ਨੇ ਬੜੀ ਮਿਹਨਤ ਕੀਤੀ ਹੈ ਤੇ ਮਿਹਨਤ ਰੰਗ ਲੈ ਕੇ ਆਂਦੀ। ਔਰ ਮੈਂ ਸਪੈਸ਼ਲ thanks ਕਰਦਾ ਅੱਜ ਪੂਰੇ ਮੀਡੀਆ ਦਾ, ਜਿਹੜਾ ਇੱਕ ਆਵਾਜ਼ ਤੇ ਆਇਆ, ਕਿਉਂਕਿ ਮੀਡੀਆ ਬਿਨਾਂ ਅਸੀਂ ਅਧੂਰੇ ਹੈਗੇ ਹਾਂ। ਉਹੀ ਸਾਨੂੰ ਪ੍ਰਮੋਟ ਕਰਦੇ ਨੇ, ਉਹੀ ਸਾਨੂੰ ਅੱਗੇ ਲੈ ਕੇ ਜਾਂਦੇ ਨੇ। ਲੇਕਿਨ ਇਹ ਸਾਰੀ ਟੀਮ ਨੇ ਬਹੁਤ ਮਿਹਨਤ ਕੀਤੀ ਹੈ ਤੇ ਇਹ ਮਿਹਨਤ ਰੰਗ ਲੈ ਕੇ ਆਏਗੀ। ਉਹ ਕਹਿੰਦੇ ਨਾ, जब टूटने लगे हौसला, जब टूटने लगे हौसला तो इतना याद रखना, बिना मेहनत के तख्तो ताज नहीं होता। ढूंढ लेते हैं अंधेरे में भी मंजिल अपनी, क्योंकि जुगनू कभी रोशनी का मोहताज नहीं होता, रोशनी का मोहताज नहीं होता। ਇਹ ਸਾਰੀ ਟੀਮ ਬਹੁਤ ਵਧੀਆ ਹੈਗੀ ਹੈ। ਤੇ ਮੈਂ ਦੱਸਿਆ ਹੈ, ਮੈਂ ਵੈਸੇ ਕਾਮੇਡੀ ਕਰਦਾ, ਲੇਕਿਨ ਫਿਲਮ 'ਚ ਇਹਨਾਂ ਨੇ ਮੇਰੇ ਨਾਲ ਹੀ ਕਾਮੇਡੀ ਕਰਤੀ ਹੈ। ਜੋ ਹਿੱਸਾ ਮੈਂ ਪ੍ਰਿੰਸੀਪਲ ਬਣਿਆ ਵਾਂ, ਲੇਕਿਨ ਬਾਕੀ ਤੁਸੀਂ ਦੇਖੋਗੇ, ਬੜਾ ਮਜ਼ਾ ਆਏਗਾ। Thank you once again, love you all, ਜਿੰਦੇ ਵਸਦੇ ਰਹੋ।
ਸੋ ਮੇਰਾ ਵੈਬ ਸੀਰੀਜ਼ 'ਚ ਕਰੈਕਟਰ ਹੈ ਜੀ ਮਿੰਕੂ। ਤੇ ਸੋ ਸਾਡੀ ਵੈਬ ਸੀਰੀਜ਼ ਆਪਾਂ ਸਾਰੀ ਟੀਮ ਨੇ ਰਲ ਕੇ ਬਹੁਤ ਮਿਹਨਤ ਕੀਤੀ ਹੈ ਜੀ। ਸਾਡੇ ਡਾਇਰੈਕਟਰ ਸਰ ਦਲਜੀਤ ਜੋਸਨ ਭਾਜੀ ਐਂਡ ਰਾਈਟਰ ਸਾਹਿਬ ਸਾਡੇ ਵਿਕਰਮ ਸਰ ਐਂਡ ਬੱਲੀ ਵੀਰਾ, ਬੱਲੀ ਬਲਜੀਤ ਸਰ, ਜੀਡੀ ਵੀਰਾ, ਜੋਧਾ ਵੀਰਾ, ਅਮਰ ਵੀਰਾ, ਸਾਰਿਆਂ ਦਾ ਥੈਂਕਫੁਲ ਆ ਜੀ। ਔਰ ਸਾਡੇ ਪ੍ਰੋਡਿਊਸਰ ਸਰ, ਇਹਨਾਂ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਕਰਦੇ ਹਾਂ। ਸੋ ਜਿੱਦਾਂ ਦਾ ਮੇਰਾ ਕਰੈਕਟਰ ਆ ਜੀ ਵੈਬ ਸੀਰੀਜ਼ 'ਚ, ਇੱਕ ਫਨੀ ਕਰੈਕਟਰ, ਤੇ ਸੋ ਮੈਨੂੰ ਉਹ ਚੀਜ਼ 'ਚ ਰਹਿਣਾ ਵੀ ਪਸੰਦ ਆ ਆਪਣੀ ਜ਼ਿੰਦਗੀ 'ਚ ਕਿ ਮੈਂ ਹੱਸਦਾ ਹੀ ਰਵਾਂ। ਸੋ ਮੇਰਾ ਕਰੈਕਟਰ ਹੀ ਰੱਬ ਨੇ ਸ਼ੁਰੂ ਤੋਂ ਧੁਰ ਤੋਂ ਹੀ ਕਹਿੰਦੇ ਹੁੰਦੇ ਲਿਖ ਕੇ ਭੇਜਿਆ ਕਿ ਤੂੰ ਹੱਸਦਾ ਹੀ ਰਹਿਣਾ ਤੇ ਹਸਾਉਂਦਾ ਹੀ ਰਹਿਣਾ। ਮੈਨੂੰ ਬੜੀ ਖੁਸ਼ੀ ਹੁੰਦੀ ਜਦੋਂ ਕੋਈ ਮੇਰੇ ਵੱਲ ਵੇਖ ਕੇ ਹੱਸਦਾ ਕਿ ਮੇਰੇ ਤੋਂ ਕੋਈ ਖੁਸ਼ ਹੋਇਆ।
ਪੱਦ ਮਾਰਿਆ।
ਨਹੀਂ ਸਰ, ਮੈਂ ਤੇ ਜੀਂਦਾ ਛੱਡਿਆ ਐਦਾਂ।
ਖੜ ਜਾ ਤੇਰੀ ਮੈਂ।
ਐਜ਼ ਅ ਰਾਈਟਰ ਤਾਂ ਦੱਸ ਹੀ ਚੁੱਕਾ ਕਿ ਇਹ ਵੈਬ ਸੀਰੀਜ਼ ਕੀਤੀ ਹੈ। ਜਿਹੜਾ ਕਰੈਕਟਰ ਕੀਤਾ ਹੈ ਉਹ ਹੈ ਡੀਪੀ ਟੀਚਰ ਦਾ, ਕੋਚ ਦਾ, ਤੇ ਕੁਛ ਇਸ ਤਰ੍ਹਾਂ ਦੀਆਂ ਚੀਜ਼ਾਂ ਹੋਈਆਂ ਹੋਈਆਂ ਉਹਦੀ ਲਾਈਫ 'ਚ ਜਿਹਦੇ ਕਰਕੇ ਉਹ ਨਾ ਮੱਚਿਆ ਹੀ ਰਹਿੰਦਾ, ਸੜਿਆ ਹੀ ਰਹਿੰਦਾ, ਤੇ ਉਹ ਸਾਰਾ ਗੁੱਸਾ ਜਵਾਕਾਂ ਤੇ ਹੀ ਲਾਉਂਦਾ। ਘਰੇ ਤਾਂ ਉਹਦੀ ਕੋਈ ਸੁਣਦਾ ਨਹੀਂ, ਤੇ ਫਿਰ ਆ ਕੇ ਜਿੰਨਾ ਉਹ ਗੁੱਸਾ ਸਕੂਲ 'ਚ ਹੀ ਲਾਉਂਦਾ, ਉਹ ਤੁਸੀਂ ਟ੍ਰੇਲਰ 'ਚ ਦੇਖ ਹੀ ਲਿਆ ਹੋਣਾ ਸੁਭਾਅ ਕਿਹੋ ਜਿਹਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ, ਤੁਸੀਂ ਇੱਥੇ ਆਏ। ਤੇ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹੂੰਗੀ ਪੂਰੀ ਦੀ ਪੂਰੀ ਟੀਮ ਦਾ, ਸਪੈਸ਼ਲੀ ਵਰਿੰਦਰ ਸਰ ਦਾ, ਜਿਨ੍ਹਾਂ ਨੇ ਇਹ ਆਈਡੀਆ ਅੱਗੇ ਵਧਾਇਆ, ਤੇ ਦਿਲਜੀਤ ਸਰ, ਜਿਨ੍ਹਾਂ ਨੇ ਇੰਨੀ ਪਿਆਰੀ ਵੈਬ ਸੀਰੀਜ਼ ਬਣਾਈ ਹੈ। ਕਿਉਂਕਿ ਮੈਨੂੰ ਹਮੇਸ਼ਾ ਇਹ ਲੱਗਦਾ ਸੀਗਾ ਕਿ ਜਿੱਦਾਂ ਮੈਂ ਜਦੋਂ ਆਪਣੇ ਸਕੂਲ ਟਾਈਮ ਨੂੰ ਬਹੁਤ ਜ਼ਿਆਦਾ ਮਿਸ ਕਰਦੀ ਹਾਂ, ਪਹਿਲੀ ਗੱਲ ਤਾਂ ਮੈਨੂੰ ਲੱਗਦਾ ਕੋਈ ਇੱਦਾਂ ਦਾ ਇਨਸਾਨ ਨਹੀਂ ਹੋਊਗਾ ਜਿਹੜਾ ਆਪਣੇ ਮੂੰਹ ਚੋਂ ਕਹੂਗਾ ਕਿ ਮੈਂ ਆਪਣਾ ਸਕੂਲ ਟਾਈਮ ਮਿਸ ਨਹੀਂ ਕਰਦਾ। ਤੇ ਮੈਨੂੰ ਬਹੁਤ ਵਾਰ ਜਦੋਂ ਮੈਂ ਮਿਸ ਕਰਦੀ ਸੀ, ਮੇਰਾ ਜੀ ਕਰਦਾ ਸੀਗਾ ਕਿ ਮੈਂ ਟੀਵੀ ਤੇ ਕੁਛ ਨਾ ਕੁਛ ਇੱਦਾਂ ਦੀ ਵੈਬ ਸੀਰੀਜ਼ ਦੇਖਾਂ ਜਿਹੜੀ ਸਟੂਡੈਂਟਸ ਤੇ ਹੋਵੇ, ਯੰਗਸਟਰਸ ਤੇ ਹੋਵੇ, ਐਡੋਲਸੈਂਟਸ ਤੇ ਹੋਵੇ, ਤਾਂ ਕਿ ਉਹਨਾਂ ਨੂੰ ਜੀ ਸਕਾਂ। ਬਟ ਇਹ ਵੀ ਸੱਚੀ ਗੱਲ ਹੈ, ਤੁਸੀਂ ਜਿੰਨਾ ਮਰਜ਼ੀ ਸਰਚ ਕਰਕੇ ਲੱਭਣ ਦੀ ਕੋਸ਼ਿਸ਼ ਕਰ ਲਓ, ਜਿਹੜੇ ਆਪਣੇ ਐਕਸਪੀਰੀਐਂਸਸ ਆਪਣੇ ਸਕੂਲ ਦੇ ਦਿਨ ਹੁੰਦੇ ਆ, ਉਹ ਕਦੀ ਤੁਸੀਂ ਦੁਬਾਰਾ ਜੀ ਨਹੀਂ ਸਕਦੇ। ਤੇ ਪੰਜਾਬੀ ਦੇ ਵਿੱਚ ਇੱਦਾਂ ਦਾ ਪ੍ਰੋਜੈਕਟ ਜਿਹੜਾ ਸਰ ਨੇ ਬਣਾਇਆ ਹੈ, ਉਹ ਅਸੀਂ ਉਹਦੇ ਲਈ ਬਹੁਤ ਥੈਂਕਫੁਲ ਹਾਂ ਔਰ ਅਸੀਂ ਉਹਨੂੰ ਇੰਨਾ ਇੰਜੋਏ ਕੀਤਾ, ਜਿੰਨਾ ਸੋਚਿਆ ਸੀ ਉਸ ਤੋਂ ਵੱਧ ਇੰਜੋਏ ਕੀਤਾ ਹੈ, ਕਿਉਂਕਿ ਅਸੀਂ ਸਾਰੇ ਨਿਆਣੇ ਸੀਗੇ ਔਰ ਦਿਲਜੀਤ ਸਰ ਨੇ ਸਾਨੂੰ ਸਾਰਿਆਂ ਨੂੰ ਐਕਚੁਅਲੀ ਜੇ ਬੱਚਿਆਂ ਵਾਂਗੂ ਟਰੀਟ ਕੀਤਾ ਹੈ ਔਰ ਇੰਨੇ ਪਿਆਰ ਨਾਲ, ਇੰਨੀ ਪੇਸ਼ੈਂਸ ਦੇ ਨਾਲ ਸਾਨੂੰ ਸਾਰਿਆਂ ਨੂੰ ਹੈਂਡਲ ਕੀਤਾ ਹੈ ਤੇ ਸਾਰੀ ਟੀਮ ਨੇ ਬਹੁਤ ਮਿਹਨਤ ਕੀਤੀ, ਹਰ ਇੱਕ ਬੰਦੇ ਨੇ, ਚਾਹੇ ਉਹ ਡਾਇਰੈਕਸ਼ਨ ਟੀਮ ਹੈ, ਚਾਹੇ ਉਹ ਕਾਸਟਿਊਮ ਟੀਮ ਹੈ, ਚਾਹੇ ਉਹ ਬੈਕ ਸਟੇਜ ਟੀਮ ਹੈ, ਐਕਟਰਸ ਦੀ ਸਾਰੀ ਟੀਮ ਨੇ ਆਪਣਾ ਬੈਸਟ ਦਿੱਤਾ ਇੱਕ ਇੱਕ ਬੰਦੇ ਨੇ। ਤੇ ਮੈਂ ਇਹ ਕਹੂੰਗੀ ਕਿ ਕੋਈ ਵੀ ਕੰਮ ਟੀਮ ਵਰਕ ਤੋਂ ਬਿਨਾਂ ਤਾਂ ਪੂਰਾ ਹੁੰਦਾ ਨਹੀਂ ਹੈ ਤੇ ਦੂਜੀ ਗੱਲ, ਹਾਰਡ ਵਰਕ ਦਾ ਕੋਈ ਸ਼ਾਰਟਕਟ ਨਹੀਂ ਹੁੰਦਾ। ਤੇ ਤੁਸੀਂ ਸਾਰਿਆਂ ਨੇ ਟਾਈਟਲ ਟਰੈਕ ਨੂੰ ਬਹੁਤ ਪਿਆਰ ਦਿੱਤਾ, ਪੋਸਟਰ ਨੂੰ ਬਹੁਤ ਪਿਆਰ ਦਿੱਤਾ। ਤੇ ਜਿੱਥੇ ਤੱਕ ਆਪਣੇ ਕਰੈਕਟਰ ਦੀ ਗੱਲ ਹੈ, ਇਹ ਕਰੈਕਟਰ ਮੇਰੀ ਪਰਸਨੈਲਿਟੀ ਤੋਂ ਬਿਲਕੁਲ ਆਪੋਜ਼ਿਟ ਹੈ, ਕਿਉਂਕਿ ਮੈਂ ਬਹੁਤ ਪੜ੍ਹਾਕੂ ਬੱਚਾ ਸੀ, ਬਹੁਤ ਸਿਆਣਾ ਔਰ ਦੋ ਗੁੱਤਾਂ ਕਰਕੇ ਹਰ ਵੇਲੇ ਗੁਫਾ 'ਚ ਵੜ ਕੇ ਪੜ੍ਹੀ ਜਾਣਾ, ਪੜ੍ਹੀ ਜਾਣਾ, ਉਹ ਵਾਲਾ ਮੈਂ ਬੱਚਾ ਸੀ। ਤੇ ਇਹਦੇ ਵਿੱਚ ਬਿਲਕੁਲ ਉਹ ਵਾਲਾ ਨਿਆਣਾ ਜਿਹੜਾ ਹੁਣ ਕਿਹੜੀ ਨਵੀਂ ਸ਼ਰਾਰਤ ਕਰਾਂ, ਕੁਛ ਤਾਂ ਕਰਾਂ, ਲੋਕਾਂ ਦਾ ਵੀ ਜੀਣਾ ਮੁਸ਼ਕਿਲ ਕਰਾਂ, ਉਹ ਵਾਲਾ ਕਰੈਕਟਰ ਹੈ। ਤੇ ਬਾਕੀ ਜ਼ਿਆਦਾ ਨਹੀਂ ਦੱਸਾਂਗੀ ਕਰੈਕਟਰ ਬਾਰੇ, ਤੇ ਤੁਸੀਂ ਦੇਖਿਓ 23 ਮਈ ਨੂੰ first episode. Thank you so much.
ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ thanks, ਸਾਡੇ ਇੱਕ ਸੱਦੇ ਤੇ ਤੁਸੀਂ ਸਾਰੇ ਪਹੁੰਚੇ ਹੋ। ਕਿਸੇ ਟਾਈਮ ਮੈਂ ਵੀ ਹਿੱਸਾ ਸੀ ਮੀਡੀਆ ਦਾ, ਪਰ ਸ਼ੁਰੂ ਤੋਂ ਆਰਟਿਸਟ ਬਣਨ ਦੀ ਚਾਹ ਸੀਗੀ ਕਿ ਹਾਂ, ਮੈਂ ਇਹ ਕਰਨਾ ਚਾਹੁੰਦੀ ਹਾਂ। ਜਿਵੇਂ ਕਿ ਟ੍ਰੇਲਰ 'ਚ ਤੁਸੀਂ ਦੇਖਿਆ ਹੀ ਹੈ, ਮੇਰੀ ਜਿਹੜੀ ਇਹ ਕਰੈਕਟਰ ਦੀ ਜਦੋਂ ਬਰੀਫਿੰਗ ਲਈ ਮੈਨੂੰ ਸੱਦਿਆ ਜਗਦੀਪ ਮੈਮ ਨੇ ਤੇ ਵਰਿੰਦਰ ਸਰ ਨੇ, ਐਂਡ ਮੈਂ ਜਦੋਂ ਉਹਨਾਂ ਨੇ ਦੱਸਿਆ ਕਿ ਤੁਹਾਡਾ ਟੀਚਰ ਦਾ ਕਰੈਕਟਰ ਆ, ਬਚਪਨ 'ਚ ਇਹ ਹੁੰਦਾ ਸੀ ਕਿ ਯਾਰ ਟੀਚਰਾਂ ਦੀ ਕੀ ਮੌਜ ਹੈ, ਟੌਰ ਨਾਲ ਬਹਿਣਾ ਉਹਨਾਂ ਨੇ, ਕੋਈ ਕੰਮ ਨਹੀਂ, ਜਵਾਕਾਂ ਦੇ ਜਦੋਂ ਦਿਲ ਕੀਤਾ ਚਪੇੜਾਂ ਛੱਡਤੀਆਂ, ਕੋਈ ਚੱਕਰ ਨਹੀਂ, ਚਿੱਲ ਪੂਰਾ। ਬਟ ਜਦੋਂ ਹੁਣ ਉਹਨਾਂ ਦੀ ਥਾਂ ਤੇ ਆ ਕੇ ਉਹਨਾਂ ਦਾ ਕਿਰਦਾਰ ਨਿਭਾਉਣਾ ਪੈਂਦਾ ਤਾਂ ਪਤਾ ਚੱਲਦਾ ਕਿ ਉਹਨਾਂ ਦੀ ਰੀਅਲ ਲਾਈਫ 'ਚ ਪੂਰਾ ਤਾਂ ਨਹੀਂ ਆਪਾਂ ਪੋਰਟਰੇ ਕਰ ਸਕਦੇ, ਪਰ ਰੀਅਲ ਲਾਈਫ 'ਚ ਉਹਨਾਂ ਦੇ ਨਾਲ ਨਾਲ ਹੋਰ ਕੀ ਚੱਲ ਰਿਹਾ। ਸੋ ਮੇਰਾ ਕਰੈਕਟਰ ਖੁਸ਼ੀ ਮੈਮ ਦਾ ਹੈ, ਬਹੁਤ ਸੋਹਣਾ ਕਰੈਕਟਰ ਹੈ, ਪਿਆਰੀ ਹੈ ਮੈਡਮ, ਜਿਵੇਂ ਕਿ ਮੇਰਾ ਨਾਮ ਹੈ ਉਹ ਵੀ ਖੁਸ਼ ਰਹਿੰਦੀ ਹੈ ਤੇ ਚਾਹੁੰਦੀ ਹੈ ਕਿ ਯਾਰ ਜੋ ਮੇਰੇ ਅੰਦਰ ਪਿਆਰ ਭਰਿਆ ਹੋਇਆ ਤਾਂ ਉਹ ਮੈਂ ਕਿਸੇ ਨੂੰ ਦਵਾਂ। ਨੈਣ ਮਟੱਕਾ ਵੀ ਹੁੰਦਾ, ਪਰ ਇਹ ਪਿਆਰ ਸਿਰੇ ਚੜ੍ਹਦਾ ਜਾਂ ਨਹੀਂ ਚੜ੍ਹਦਾ, ਇਹ ਸਾਰਾ ਸਸਪੈਂਸ ਹੈ। ਇਹ ਤੁਸੀਂ ਸੀਰੀਜ਼ ਦੇ ਵਿੱਚ ਹੀ ਤੁਹਾਨੂੰ ਪਤਾ ਲੱਗੂਗਾ। And thank you so much Pratap production ਦਾ, ਸਾਡੇ ਦਿਲਜੀਤ ਸਰ ਦਾ, ਵਿਕਰਮ sir the, thank you so much ਤੁਹਾਡੇ ਸਾਰਿਆਂ ਦਾ।
ਮੇਰਾ ਇਸ ਸੀਰੀਜ਼ ਦੇ ਵਿੱਚ ਜਿਹੜਾ ਕਰੈਕਟਰ ਆ ਉਹ ਵਿਲਨ ਦਾ, ਵਿਲਨ ਦੇ ਨਾਲ ਨਾਲ ਉਹ ਨਸ਼ੇੜੀ ਵੀ ਆ। ਨਸ਼ੇੜੀ ਇਦਾਂ ਦਾ ਨਹੀਂਗਾ ਵੀ ਉਹ ਚਿੱਟਾ ਚੁੱਟਾ ਲਾਉਂਦਾ, ਉਹ ਨਸ਼ੇੜੀ ਇਦਾਂ ਦਾ ਵੀ ਕੂਲੀ ਲਾ ਕੇ ਵੀ ਆਪਦੇ ਆਪ ਨੂੰ ਪਿੰਡ ਦਾ ਸਰਪੰਚ ਸਮਝਦਾ।
ਜ਼ਿਆਦਾ ਮਹਿੰਗੇ ਨਸ਼ੇ ਵਾਲਾ ਨਹੀਂਗਾ, ਮਤਲਬ ਫੁਕਰਾ, ਸਿਰੇ ਦਾ ਫੁਕਰਾ। ਉਹਦਾ ਕੰਮ ਇਹੀ ਆ ਵੀ ਸਕੂਲ ਦੇ ਵਿੱਚ ਜਿੰਨੇ ਵੀ ਉਹਦੇ ਫਰੈਂਡ ਸਰਕਲ ਚੋਂ, ਜਿਵੇਂ ਹਰਮਨ ਨੂੰ ਮਿਲਿਆ, ਹਰਮਨ ਨੂੰ ਨਸ਼ੇ ਤੇ ਲਾਉਣਾ, ਉਸ ਤੋਂ ਗਾਂਹ ਅੱਗੇ ਨਸ਼ਾ ਸਪਲਾਈ ਕਰਨਾ, ਇੰਨਾ ਕਰੈਕਟਰ ਆ, ਬਹੁਤ ਸੋਹਣਾ ਕਰੈਕਟਰ ਆ। ਉਹਦੇ ਨਾਲ ਨਾਲ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਆ ਕਿ ਮੈਂ ਡਾਇਰੈਕਸ਼ਨ ਟੀਮ 'ਚ ਵੀ ਕੰਮ ਕੀਤਾ। ਮੈਂ ਸਾਰਿਆਂ ਨੂੰ ਜਿੰਨਾ ਵੀ ਮੈਨੂੰ ਇਹ ਲੱਗਦਾ ਸੀ ਮੈਨੂੰ ਵੱਧ ਤੋਂ ਵੱਧ ਕੰਮ ਮਿਲਣਾ ਇਸ ਸੀਰੀਜ਼ ਤੇ, ਮੈਂ ਉਹ ਸੰਭਾਲਾਂ, ਕਿਉਂਕਿ ਟੀਮ ਇੰਨੀ ਪਿਆਰੀ, ਸਾਡਾ ਟੀਮ ਤੋਂ ਵੱਧ ਇੱਕ ਫੈਮਿਲੀ ਮੈਂਬਰ ਨੇ ਸਾਡੇ ਨਾਲ ਜੁੜੇ ਹੋਏ, ਅਸੀਂ ਫੈਮਿਲੀ ਵਾਂਗੂ ਇੱਕ ਦੂਜੇ ਨਾਲ ਵਰਤਦੇ ਹਾਂ। ਮੈਨੂੰ ਲੱਗਦਾ ਵੀ ਜੇ ਉਹ ਸੀਰੀਜ਼ ਸਾਡੇ ਲਈ ਲੰਮਾ ਟਾਈਮ ਚੱਲਦੀ ਤਾਂ ਅਸੀਂ ਬਹੁਤ ਇੰਜੋਏ ਕਰਨਾ ਸੀ। ਤੇ ਅਸੀਂ ਉਮੀਦ ਕਰਾਂਗੇ ਜਿੰਨਾ ਹੀ ਸਾਨੂੰ ਸਾਡੇ ਪੋਸਟਰ ਨੂੰ ਤੁਸੀਂ ਪਿਆਰ ਦਿੱਤਾ ਜਾਂ ਟ੍ਰੇਲਰ ਨੂੰ ਦਿੱਤਾ, ਗਾਣੇ ਨੂੰ ਦਿੱਤਾ ਜਾਂ ਟ੍ਰੇਲਰ ਨੂੰ ਦੋਗੇ, ਓਨਾ ਹੀ ਸਾਡੀ ਪੂਰੀ ਸੀਰੀਜ਼ ਨੂੰ ਪਿਆਰ ਦਿਓ ਤੇ ਅਸੀਂ ਹੋਰ ਅੱਗੇ ਤੁਹਾਡੇ ਸਾਹਮਣੇ ਐਪੀਸੋਡ ਲੈ ਕੇ ਆਵਾਂਗੇ, ਹੋਰ ਪ੍ਰੋਜੈਕਟ ਲੈ ਕੇ ਆਵਾਂਗੇ। ਸਾਨੂੰ ਬਹੁਤ ਖੁਸ਼ੀ ਹੁੰਦੀ ਆ ਰਲ ਕੇ ਜਦੋਂ ਅਸੀਂ ਬੈਠਦੇ ਆ ਜਾਂ ਅਸੀਂ ਪ੍ਰਮੋਸ਼ਨ ਤੇ ਇਕੱਠੇ ਹੁੰਦੇ ਆ, ਇੰਨੇ ਟਾਈਮ ਬਾਅਦ ਸਾਰੀਆਂ ਫਿਰ ਗੱਲਾਂ ਯਾਦ ਕਰਦੇ ਆ। ਮੈਂ ਆਪਦੀ ਟੀਮ ਲਈ, ਆਪਦੀ ਫੈਮਿਲੀ ਲਈ ਇੱਕ ਚੀਜ਼ ਕਹੂੰਗਾ, ਕਹਿਕਸ਼ਾਂ ਦੇ ਤਾਰੇ ਜਦੋਂ ਆਬਸ਼ਾਰ ਗਾਉਣਗੇ, ਤੁਹਾਡੇ ਨਾਲ ਬਿਤਾਏ ਦਿਨ ਬੜੇ ਯਾਦ ਆਉਣਗੇ, ਬਹੁਤ ਯਾਦ ਆਉਣਗੇ।
ਪਹਿਲਾਂ ਤਾਂ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ STU. TEENZ ਦੀ ਨੂੰ। ਟੋਲਾ ਯਾਰਾਂ ਦਾ, ਉਹ ਯਾਰਾਂ ਨਾਲ ਲੁੱਟਿਆ ਨਜ਼ਾਰੇ ਵੀ ਬੜੇ, ਉਹ ਇਕੱਠੇ ਹੋ ਕੇ ਪਾਇਆ ਖਲਾਰੇ ਵੀ ਬੜੇ। ਯਾਰਾਂ ਨਾਲ ਲੁੱਟਿਆ ਨਜ਼ਾਰੇ ਵੀ ਬੜੇ, ਉਹ ਇਕੱਠੇ ਹੋ ਕੇ ਪਾਇਆ ਖਲਾਰੇ ਵੀ ਬੜੇ। ਉਮਰਾਂ ਘੱਟ ਨਜ਼ਾਰੇ ਵੱਧਦੇ ਆ ਜੀ ਕੋਈ ਕੋਈ 18 ਦਾ, ਉਹ ਧੂੜਾਂ ਪੱਟਦਾ ਰਹਿੰਦਾ ਆ ਬਈ ਟੋਲਾ ਯਾਰਾਂ ਦਾ। ਉਹ ਧੂੜਾਂ ਪੱਟਦਾ ਰਹਿੰਦਾ ਆ ਬਈ ਟੋਲਾ ਯਾਰਾਂ ਦਾ, ਬਈ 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 ਟੋਲਾ ਯਾਰਾਂ ਦਾ।
ਸਾਰਿਆਂ ਨੂੰ welcome ਕਹਿੰਦਾ, ਸਤਿ ਸ਼੍ਰੀ ਅਕਾਲ। ਤੇ ਜਿੱਦਾਂ ਕਿ ਇਹ ਪ੍ਰੋਜੈਕਟ ਦੇ ਬਾਰੇ ਤੁਸੀਂ ਸੁਣ ਲਿਆ, ਸਾਰਿਆਂ ਨੇ ਡਿਸਕਸ ਕੀਤੀ, ਆਪਾਂ ਆਪਣੇ ਕਰੈਕਟਰ ਬਾਰੇ ਦੱਸਿਆ। ਬਹੁਤ ਮਿਹਨਤ ਲੱਗੀ ਆ। ਕੋਈ ਪ੍ਰੋਜੈਕਟ ਬਣਨਾ ਹੁੰਦਾ, ਉਹਦੇ ਤੇ ਮਿਹਨਤ ਤੋਂ ਬਿਨਾਂ ਉਹ ਸਿਰੇ ਨਹੀਂ ਚੜ੍ਹਦਾ। ਬਹੁਤ ਟੀਮ ਹੁੰਦੀ ਵੱਡੀ, ਹਨਾ, ਕੈਮਰੇ ਦੇ ਬੈਕ ਐਂਡ ਤੇ ਹੁੰਦੇ, ਉਸ ਤੋਂ ਬਾਅਦ ਪੋਸਟ ਦਾ ਕੰਮ ਹੁੰਦਾ। ਜਿੱਦਾਂ ਕਿ ਸਭ ਤੋਂ ਪਹਿਲਾਂ ਪ੍ਰੋਡਕਸ਼ਨ ਹਾਊਸ, ਜਿਨ੍ਹਾਂ ਦੇ ਕਰਕੇ ਪ੍ਰੋਜੈਕਟ ਸ਼ੁਰੂ ਹੁੰਦਾ, ਉਸ ਤੋਂ ਬਾਅਦ ਰਾਈਟਰ ਸਾਹਿਬ ਆ ਗਏ, ਸਾਡੇ ਬੱਚੇ ਆ ਗਏ, ਮੇਰੀ ਟੀਮ 'ਚ ਬੱਲੀ ਵੀਰਾ ਆ ਗਿਆ, ਜੀਡੀ ਵੀਰਾ ਆ ਗਿਆ, ਅਮਰ ਵਿਰਕ ਵੀਰਾ ਤੇ ਜੋਧਾ ਵੀਰਾ, ਤੇ ਸਾਰਿਆਂ ਦਾ ਇੱਕ ਵੱਡਾ ਸਹਿਯੋਗ ਸੀ ਮੇਰੇ ਲਈ, ਕਿਉਂਕਿ ਮੇਰਾ ਪਹਿਲਾ ਪ੍ਰੋਜੈਕਟ ਸੀਗਾ ਤੇ ਪਹਿਲੇ ਪ੍ਰੋਜੈਕਟ ਨੂੰ ਸਿਰੇ ਲਾਉਣ ਲਈ ਇਹਨਾਂ ਦਾ ਬਹੁਤ ਵੱਡਾ ਨਾਲ ਮੇਰੇ ਸਾਥ ਆ। ਤੇ ਜਦੋਂ ਅਸੀਂ ਗੱਲ ਚੱਲੀ ਵੀ ਸਟੋਰੀ ਆ, ਸਟੋਰੀ ਸ਼ੂਟ ਕਰਨ ਲੱਗੇ, ਤੇ ਫਿਰ ਮੈਨੂੰ ਲੱਗਾ ਕਿ ਕਿਤੇ ਕਿਤੇ ਵਿੱਚ ਜਾ ਕੇ ਗਾਣਾ ਚਾਹੀਦਾ। ਤੇ ਜਿੱਦਾਂ ਅਮਰ ਵੀਰਾ, ਜੋਧਾ ਵੀਰਾ, ਮੇਰੇ ਸ਼ੁਰੂ ਤੋਂ ਅਸੀਂ ਇਕੱਠੇ ਰਹੇ ਹਾਂ ਇੰਡਸਟਰੀ ਵਿੱਚ, ਤੇ ਗੱਲ ਕੀਤੀ, ਉਹ ਕਹਿੰਦੇ ਲੈ ਚੱਕ, ਰਾਤੋਂ ਰਾਤ ਗਾਣਾ ਬਣਾਤਾ ਜੋਧੇ ਵੀਰੇ ਨੇ ਤੇ ਅਮਰ ਨੇ ਲਿਖਤਾ। ਉਹ ਤੁਸੀਂ ਸਾਰਿਆਂ ਨੇ ਬਹੁਤ ਪਸੰਦ ਕੀਤਾ, ਚੰਗੀ ਰੀਚ ਗਈ ਉਹਦੀ। ਤਾਂ ਉਸ ਤੋਂ ਬਾਅਦ ਟ੍ਰੇਲਰ ਆ ਗਿਆ ਅੱਜ, ਉਹ ਵੀ ਤੁਸੀਂ ਦੇਖਿਆ ਆ। ਸਾਰੇ ਰੱਜ ਕੇ ਪਿਆਰ ਦਿਓ ਸਾਡੀ ਸੀਰੀਜ਼ ਨੂੰ, STU. TEENZ web ਜਿਹੜੀ ਆਈ ਆ। ਤੇ ਮੈਂ ਦੁਬਾਰਾ ਫੇਰ ਤੋਂ ਸ਼ੁਕਰਾਨਾ ਕਰਨ ਲੱਗਾ ਸਾਰਿਆਂ ਦਾ। ਤੇ ਇੱਥੇ ਮੇਰੇ ਦੋ ਜਿਹੜੇ ਮਿੱਤਰ ਖਾਸ ਉਹ ਪਿੱਛੇ ਰਹਿ ਗਏ ਆ, ਪ੍ਰਿੰਸ ਭਾਜੀ ਤੇ ਹਰਪ੍ਰੀਤ ਵੀਰਾ, ਇੱਕ ਵਾਰੀ ਅੱਗੇ ਆਓ ਸਟੇਜ ਤੇ, ਕਿਉਂਕਿ ਇਹ ਉਹ ਟੀਮ ਆ ਜਿਨ੍ਹਾਂ ਨੇ ਐਡਿਟ ਕੀਤੀ ਆ ਤੇ ਡੀਆਈ ਕੀਤੀ ਵੀਰੇ ਉਹਨਾਂ ਨੇ।
Thank you, thank you so much ਮੇਰੇ ਵੀਰਾਂ ਦਾ। ਇਹਨਾਂ ਨੇ ਰੰਗ ਭਰੇ ਸਾਡੀ ਵੈਬ ਸੀਰੀਜ਼ ਸਾਰੇ ਜਿਹੜੇ ਤੁਸੀਂ ਦੇਖੇ ਆ। ਤੇ ਇੱਕ ਵਾਰੀ ਜ਼ੋਰਦਾਰ ਤਾੜੀਆਂ ਸਾਡੀ ਮੀਡੀਆ ਲਈ, ਸਾਡੀ ਸਾਰੀ ਟੀਮ ਲਈ। ਤੁਸੀਂ ਆਪ ਇੱਕ ਵਾਰੀ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਹੈ ਜੀ, ਤਾੜੀਆਂ ਮਾਰੋ।
ਜਿਨ੍ਹਾਂ ਦਾ ਨਾਂ ਸਾਡੀ ਵੈਬ ਸੀਰੀਜ਼ ਵਿੱਚ ਹਲੇ ਲਾਈਕ I guess ਤੁਹਾਨੂੰ ਐਵੇਂ ਨਹੀਂ ਦਿਖੇਗਾ, ਬਟ ਜਦ ਮੈਂ ਦੱਸੂੰਗਾ ਤਾਂ ਤੁਹਾਨੂੰ ਉਹਨਾਂ ਦੀ ਅਹਿਮੀਅਤ ਪਤਾ ਲੱਗੇਗੀ। ਸਭ ਤੋਂ ਪਹਿਲਾ ਨਾਮ ਮੇਰੀ ਪ੍ਰੈਟੀ ਮਾਮੀ ਦਾ। ਆਪਾਂ ਸਾਰਾ ਸ਼ੂਟ ਜਿਹੜਾ ਅੰਬਾਲੇ ਕੀਤਾ ਹੈ। ਤੁਸੀਂ ਪਿੱਛੇ ਆ ਦੇਖ ਲਓ, ਚਲੋ ਆ ਦੇਖੋ, ਇੱਥੇ ਸਾਰਿਆਂ ਦੀ ਯੂਨੀਫਾਰਮ ਦੇਖੋ, ਚਿੱਟੀਆਂ ਸਾਰੀਆਂ ਯੂਨੀਫਾਰਮਾਂ ਹੈ। ਤੇ ਜੋ ਸਾਡੇ ਸ਼ਾਮੀ ਆਪਾਂ ਸ਼ੂਟ ਤੋਂ ਬਾਅਦ ਸਾਡੀ ਚਿੱਟੀਆਂ ਯੂਨੀਫਾਰਮਾਂ ਦੇ ਹਾਲਾਤ ਹੁੰਦੇ ਸੀ, ਮੈਂ ਤੁਹਾਨੂੰ ਕੀ ਦੱਸਾਂ, ਕਿਤੇ ਦਾਲ ਡੁੱਲੀ ਹੋਈ ਹੈ, ਕਿਤੇ ਕੁਝ ਹੋਇਆ ਹੋਇਆ। ਪ੍ਰੈਟੀ ਮਾਮੀ ਨੇ ਸ਼ਾਮੀ ਘਰ ਜਾਣਾ, ਉਸ ਤੋਂ ਬਾਅਦ ਉਹ ਸਾਰਿਆਂ ਨੂੰ ਧੋਣਾ ਤੇ ਵਾਪਸ ਲੈ ਕੇ ਆਣਾ। ਉਸ ਤੋਂ ਬਾਅਦ ਮੇਰੇ ਮਾਮਾ ਜੀ, ਜਿਨ੍ਹਾਂ ਨੂੰ ਹੁਣ ਜਿਵੇਂ ਜੀਡੀ ਬਾਈ ਹੈ, ਜਿੰਨਾ ਵੀ ਸਾਰੇ ਆਪਾਂ ਬੱਚੇ ਰੋਕੇ ਸੀਗੇ ਕਿਉਂਕਿ ਸਾਨੂੰ ਸ਼ੂਟ ਵਾਸਤੇ ਬੱਚੇ ਵੀ ਚਾਹੀਦੇ ਸੀ, ਜੀਡੀ ਬਾਈ ਨੇ ਇਕੱਲੇ ਇਕੱਲੇ ਬੱਚੇ ਨੂੰ ਸੰਭਾਲਿਆ। ਅੱਜ ਵੀ ਬਾਈ ਨੂੰ ਬੱਚਿਆਂ ਦੇ ਕਾਲ ਆਉਂਦੇ ਤੇ ਬਾਈ ਉਨੇ ਹੀ ਪਿਆਰ ਨਾਲ ਬੱਚਿਆਂ ਨੂੰ ਰਿਪਲਾਈ ਕਰਦਾ, ਜਿੰਨੇ ਵੀ ਸਕੂਲ ਦੇ ਬੱਚੇ ਸੀਗੇ। DPS ਦਾ ਬਹੁਤ ਬਹੁਤ ਧੰਨਵਾਦ, ਠੀਕ ਹੈ, ਕਿਉਂਕਿ ਉਸ ਤੋਂ ਬਾਅਦ ਜਦ ਸ਼ੂਟ ਤੋਂ ਬਾਅਦ ਸਾਰੇ ਬੱਚੇ ਜਦ ਲੇਟ ਹੋ ਜਾਂਦੇ ਸੀ, ਉਹਨਾਂ ਨੂੰ ਛੱਡਣ ਜਾਣਾ, ਬੰਟੀ ਮਾਮੂ ਨੇ ਉਹਨਾਂ ਨੂੰ ਛੱਡਣ ਜਾਣਾ। ਰਿਪਸੀ ਵੀਰਾ ਜਿਹੜਾ ਅੱਜ ਤੱਕ ਹਲੇ ਮੇਰਾ ਪੋਸਟਰ ਦਾ ਕੰਮ ਕਰਾ ਰਿਹਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬਾਂਕੇ ਬਿਹਾਰੇ ਵੱਲੋਂ ਬਹੁਤ ਬਹੁਤ ਧੰਨਵਾਦ। ਇਹ ਸਾਰੇ ਉਹ ਜਾਣੇ ਹੈ ਜਿਨ੍ਹਾਂ ਨੇ ਆਪਣੀ ਜੀ ਜਾਨ ਇੱਕ ਕੀਤੀ ਹੋਈ ਹੈ ਇਸ ਪ੍ਰੋਜੈਕਟ ਨੂੰ ਚਲਾਉਣ ਵਾਸਤੇ। ਸੋ ਆਪਾਂ ਤੁਹਾਨੂੰ ਆਹੀ ਅਪੀਲ ਕਰਾਂਗੇ ਕਿ ਇਹ ਸਿਰਫ ਪ੍ਰੋਜੈਕਟ ਬੱਚਿਆਂ ਵਾਸਤੇ ਨਹੀਂ ਹੈ, ਜਿਹੜੇ ਅੱਗੇ ਜੌਬਸ ਦੇ ਵਿੱਚ ਵੀ ਨੇ ਜਾਂ ਜਿਹੜੇ ਪਾਸ ਆਊਟ ਹੋ ਚੁੱਕੇ ਹੈ, ਉਹ ਵੀ ਜ਼ਰੂਰ ਦੇਖ ਸਕਦੇ ਨੇ, ਕਿਉਂਕਿ ਸਕੂਲ ਸਾਡੀ ਲਾਈਫ ਦੇ ਵਿੱਚ ਇੱਕ ਐਵੇਂ ਦੀ ਥਾਂ ਯਾਰ ਜਿਹਨੂੰ ਸੋਚ ਕੇ ਆਪਾਂ ਕਦੇ ਨਾ ਕਦੇ ਫੇਰ ਇਮੋਸ਼ਨਲ ਹੋ ਜਾਂਦੇ ਹਾਂ, ਠੀਕ ਹੈ, ਕਿਉਂਕਿ ਉਹ ਸਮਾਂ ਮੁੜ ਕੇ ਵਾਪਸ ਨਹੀਂ ਆ ਸਕਦਾ। ਸੋ ਉਸ ਨੂੰ ਯਾਦ ਕਰਨ ਵਾਸਤੇ ਜਿਨ੍ਹਾਂ ਨੂੰ ਆਪਣੀ ਯਾਰੀ ਪਿਆਰੀ ਹੈ, ਜ਼ਰੂਰ ਦੇਖਿਓ ਜੀ STU. TEENZ ਟੋਲਾ ਯਾਰਾਂ ਦਾ। ਤੇ ਬਾਕੀ ਵਿਕਰਮ ਸਰ ਨੇ ਕੁਝ ਕਹਿਣਾ?
ਨਿਮਰਤ ਵੀਰੇ, ਤੁਹਾਡੇ ਤੋਂ ਸਵਾਲ ਆ ਬਾਈ, ਤੁਹਾਡੇ ਤੋਂ। ਮੈਂ ਵੈਸੇ ਸਾਰਿਆਂ ਤੋਂ ਹੀ ਹੋ ਜਾਊਗਾ, ਕਿਉਂਕਿ ਮੈਂ ਪੁੱਛਣਾ ਚਾਹੂੰਗਾ, ਜਿਵੇਂ ਤੁਹਾਡੀ ਉਮਰ ਬਹੁਤ ਛੋਟੀ ਛੋਟੀ ਹੈ, ਇੰਨਾ ਕੌਨਫੀਡੈਂਸ ਕਿਵੇਂ ਆਇਆ ਤੁਹਾਡੇ ਅੰਦਰ? ਜਿਵੇਂ ਜਾਂ ਤੁਹਾਡੇ ਪੇਰੈਂਟਸ ਜਿਸ ਹਿਸਾਬ ਨਾਲ ਸਪੋਰਟ ਕਰ, ਸਾਡੇ ਘਰਾਂ ਦੇ ਵਿੱਚ ਕੌਨਫੀਡੈਂਸ ਸ਼ਬਦ ਨਹੀਂ ਆਇਆ। ਜਿਵੇਂ ਉਹ ਆਪ ਵੀ ਘਬਰਾਏ ਹੁੰਦੇ ਸੀ, ਸਾਨੂੰ ਵੱਧ ਘਬਰਾ ਕੇ ਰੱਖਦੇ। ਜਿਵੇਂ ਮੇਰੀ ਮੰਮੀ ਆ ਪਿੱਛੇ ਆ ਡਰੋਨ ਹਮਲੇ ਹੋਏ ਤਾਂ ਮੇਰੀ ਮੰਮੀ ਮੈਨੂੰ ਫੋਨ ਕਰਕੇ ਕਹਿੰਦੀ ਗੇਟ ਬੰਦ ਕਰ ਲੈ। ਉਹਨਾਂ ਨੂੰ ਐਂ ਲੱਗਦਾ ਸੀ ਡਰੋਨ ਪੌੜੀਆਂ ਰਾਹੀਂ ਆਏਗਾ। ਮਤਲਬ ਸਾਡੇ ਘਰਾਂ ਦੇ ਵਿੱਚ ਇਹ ਚੀਜ਼ ਹੈ, ਹਨਾ, ਪਰ ਤੁਸੀਂ ਬਹੁਤ ਹੌਸਲੇ ਦੇ ਨਾਲ ਸਾਰੇ ਕੌਨਫੀਡੈਂਸ, ਗੱਲਾਂ ਬਹੁਤ ਸਿਆਣੀਆਂ ਕਰ ਰਹੇ ਹੋ। ਇੰਝ ਲੱਗ ਰਿਹਾ ਪਤਾ ਨਹੀਂ ਕਿਹੜੇ ਦੇਸ਼ ਤੋਂ ਆਏ ਨੇ। ਮਤਲਬ ਇੰਨੀਆਂ ਚੀਜ਼ਾਂ ਕਿਵੇਂ ਸਾਰਿਆਂ 'ਚ ਹੀ ਆਈਆਂ ਨੇ ਕਿ ਤੁਹਾਡੇ ਅੰਦਰ ਛੋਟੇ ਹੁੰਦੇ ਤੇ ਏਡੇ ਵੱਡੇ ਐਕਟਰ ਆ ਗਏ ਨੇ?
ਦੇਖੋ ਜੀ, ਜਿੰਨਾ ਮੈਂ ਬਸ ਇੰਨਾ ਹੀ ਕਹੂੰਗਾ, ਇੱਕ ਹਰ ਬੱਚੇ ਦੀ ਕਾਮਯਾਬੀ ਪਿੱਛੇ, ਸਿਰਫ ਆਪਾਂ ਸਾਰਿਆਂ ਪਿੱਛੇ ਨਹੀਂ, ਹਰ ਬੰਦਾ ਜਿਹੜਾ ਵੀ ਇੱਥੇ ਬੈਠਾ ਉਹਨਾਂ ਦੀ ਕਾਮਯਾਬੀ ਪਿੱਛੇ ਮੈਂ ਮੰਨਦਾ ਕਿ ਉਹਨਾਂ ਦੇ ਪੇਰੈਂਟਸ ਦਾ ਹੱਥ ਜ਼ਰੂਰ ਹੁੰਦਾ। ਸੋ ਜਿਵੇਂ ਦਾ ਘਰ ਦਾ ਮਾਹੌਲ ਹੋਏਗਾ, ਹੁਣ ਮੇਰੇ ਘਰ ਦਾ ਜਿਵੇਂ ਦਾ ਮਾਹੌਲ ਆਏਗਾ, ਮੈਂ ਉਹੀ ਗੱਲਾਂ ਅੱਗੇ ਆ ਕੇ ਵੰਡੂੰਗਾ ਜੋ ਮੈਨੂੰ ਘਰੇ ਸਿੱਖਣ ਨੂੰ ਮਿਲੂਗਾ।
ਸੋ ਇੰਨਾ ਹੁੰਦਾ ਕਿ ਪਹਿਲਾਂ ਹਾਂ ਇੰਨੇ ਬੱਚਿਆਂ ਵੱਲ ਉਵੇਂ ਨਹੀਂ ਸੀਗਾ ਧਿਆਨ ਦਿੱਤਾ ਨਹੀਂ ਜਾਂਦਾ ਸੀ, ਬਟ ਅੱਜ ਦੇ ਸਮੇਂ ਦੇ ਵਿੱਚ ਕਿ ਮੇਰੇ ਪੇਰੈਂਟਸ ਸ਼ੁਰੂ ਤੋਂ ਮੇਰੇ ਨਾਲ ਖੜੇ ਨੇ, ਉਹਨਾਂ ਨੇ ਜੋ ਗੱਲਾਂ ਮੈਂ ਕਰਦਾ ਉਹ ਮੈਨੂੰ ਦੱਸੀਆਂ ਨੇ ਕਿ ਯਾਰ ਤੂੰ ਨਿਮਰਤ ਜੇ ਕਿਤੇ ਅੱਗੇ ਜਾਣਾ ਤਾਂ ਕੋਈ ਚੰਗੀਆਂ ਗੱਲਾਂ ਵੀ ਵੰਡਣੀਆਂ ਨੇ। ਸੋ ਕੌਨਫੀਡੈਂਸ ਮੈਨੂੰ ਮੇਰੇ ਪੇਰੈਂਟਸ ਦੇ ਥਰੂ ਹੀ ਮਿਲਿਆ ਕਿ ਉਹਨਾਂ ਨੇ ਕਿਹਾ ਹੈ ਕਿ ਚੰਗੇ ਕੰਮ ਦੇ ਵਿੱਚ ਕਦੇ ਘਬਰਾਉਣ ਦੀ ਲੋੜ ਨਹੀਂ, ਉਹਨਾਂ ਨੇ ਮੈਨੂੰ ਸਿਖਾਇਆ। ਸੋ ਇਹ ਕੌਨਫੀਡੈਂਸ ਆਪੇ ਬਿਲਡ ਹੋ ਜਾਂਦਾ ਹੈ। ਸੋ ਬਾਕੀ ਵੈਸੇ ਮੈਂ ਦੱਸਦਾ, ਮੇਰੀ ਉਮਰ 16 ਸਾਲ ਹੈ ਤੇ ਮੈਂ ਪਿਛਲੇ 13 ਸਾਲਾਂ ਤੋਂ ਪੰਜਾਬੀ ਇੰਡਸਟਰੀ ਦੇ ਵਿੱਚ ਕੰਮ ਕਰ ਰਿਹਾ ਤੇ ਮੈਂ 3 ਸਾਲ ਦੀ ਉਮਰ ਤੋਂ ਇਸ ਇੰਡਸਟਰੀ 'ਚ ਕੰਮ ਕਰਨਾ ਸ਼ੁਰੂ ਕਰਤਾ ਸੀ। ਸੋ I guess ਉਹਦੇ ਕਰਕੇ ਹੌਲੀ ਹੌਲੀ ਥੋੜਾ ਥੋੜਾ ਕੌਨਫੀਡੈਂਸ ਬਣਨਾ ਸ਼ੁਰੂ ਹੋ ਗਿਆ। ਬਟ ਬਾਈ ਗੱਲ ਦੱਸਾਂ ਕੀ ਹੈ, ਇਹ ਕੌਨਫੀਡੈਂਸ ਮੈਨੂੰ ਨਹੀਂ ਪਤਾ ਹੈਗਾ ਕਿ ਨਹੀਂ, ਬਸ ਮੈਂ ਰੱਬ ਦਾ ਨਾਂ ਲੈ ਕੇ, ਵਾਹਿਗੁਰੂ ਜੀ ਦਾ ਨਾਂ ਜਪ ਕੇ ਜੋ ਬੋਲ ਦਿੰਦਾ ਉਹੀ ਕਰ ਦਈਦਾ, ਬਸ ਆਹੀ ਸਾਡਾ ਸੀਕ੍ਰੇਟ ਹੈ। ਮੇਰੇ ਉਹ ਸੀਕ੍ਰੇਟ ਦੱਸਤਾ ਬਾਈ ਜੋ ਮੇਰਾ।
ਵੀਰੇ, ਨਿਮਰਤ ਵੀਰੇ ਦੀ ਗੱਲ ਸਹੀ ਆ ਵੀ ਕੌਨਫੀਡੈਂਸ ਜਿਹੜਾ ਇਹ ਘਰੋਂ ਹੀ ਪੇਰੈਂਟਸ ਜਿਹੜੇ ਹੁੰਦੇ ਨੇ ਕੌਨਫੀਡੈਂਸ ਉਹੀ ਦਿੰਦੇ ਨੇ। ਸੋ ਮੇਰੇ ਫਾਦਰ ਸਾਹਿਬ ਵੀ ਆਰਟਿਸਟ ਨੇ ਤੇ ਕਿਸੇ ਰੀਜ਼ਨ ਕਰਕੇ ਉਹ ਨਹੀਂ ਅੱਗੇ ਆ ਸਕੇ। ਸੋ ਮੈਂ ਉਹਨਾਂ ਦਾ ਨਾਮ ਜ਼ਰੂਰ ਰੋਸ਼ਨ ਕਰਾਂਗਾ ਜੋ ਉਹਨਾਂ ਦਾ ਮੇਰੇ ਹੱਥ ਤੇ ਸਿਰ ਰਿਹਾ। Thank you.
Actually ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਜਿਹੜੇ TEENZ ਹੁੰਦੇ ਨੇ ਉਹ ਡਿਸਾਈਡ ਕਰਨਗੇ ਕਿ ਸਾਡਾ ਦੇਸ਼ ਜਾਂ ਸਾਡਾ ਸਮਾਜ ਅੱਜ ਤੋਂ 5 ਸਾਲ ਬਾਅਦ, 10 ਸਾਲ ਬਾਅਦ ਕਿੱਦਾਂ ਦਾ ਹੋਊਗਾ। ਇਸ ਵੈਬ ਸੀਰੀਜ਼ ਨੂੰ ਬਣਾਉਣ ਦੇ ਦੋ ਕਾਰਨ ਸੀ। ਨੰਬਰ 1, ਬੱਚਿਆਂ ਲਈ ਕੋਈ ਪ੍ਰੋਡਕਟ ਨਹੀਂ ਸੀ। ਸੈਕੰਡ, ਅੱਜ ਦੀ ਡੇਟ 'ਚ ਨਾ ਕਮਿਊਨੀਕੇਸ਼ਨ ਗੈਪ ਬਹੁਤ ਵੱਧਦਾ ਜਾ ਰਿਹਾ ਪੇਰੈਂਟਸ ਤੇ ਬੱਚਿਆਂ ਦੇ ਵਿੱਚ। ਐਕਚੁਅਲੀ ਅਸੀਂ ਨਾ ਉਹਨੂੰ ਜਨਰੇਸ਼ਨ ਗੈਪ ਕਹਿਣ ਲੱਗ ਗਏ ਹਾਂ। ਉਹ ਜਨਰੇਸ਼ਨ ਗੈਪ ਨਹੀਂ ਹੈਗਾ, ਸਾਡਾ ਕਮਿਊਨੀਕੇਸ਼ਨ ਗੈਪ ਹੈ। ਪਹਿਲਾਂ ਜੁਆਇੰਟ ਫੈਮਲੀਆਂ ਸੀਗੀਆਂ, ਇਸ ਕਰਕੇ ਕੋਈ ਨਾ ਕੋਈ ਬੰਦਾ ਬੱਚੇ ਤੇ ਧਿਆਨ ਰੱਖਦਾ ਸੀ। ਕੁਛ ਉਹ ਚਾਚੇ ਤੋਂ ਸਿੱਖਦਾ ਸੀ, ਕੁਛ ਉਹ ਤਾਏ ਤੋਂ ਸਿੱਖਦਾ ਸੀ, ਕੁਛ ਉਹ ਆਪਣੀ ਹੋਰ ਜਿਹੜੇ ਚਾਚੀ ਤੋਂ ਸਿੱਖ ਲਿਆ, ਮਾਂ ਤੋਂ ਸਿੱਖ ਲਿਆ, ਪਿਓ ਤੋਂ। ਉਹਨੂੰ ਨਾ ਉਹਦੀ ਟੇਕ ਕੇਅਰ ਕਰਨ ਵਾਲੇ ਤੇ ਉਹਦੇ ਤੇ ਧਿਆਨ ਦੇਣ ਵਾਲੇ ਬੜੇ ਬੰਦੇ ਹੁੰਦੇ ਸੀ। ਹੁਣ ਜਿਹੜੀਆਂ ਫੈਮਲੀਆਂ ਨੇ ਛੋਟੀਆਂ ਹੋ ਗਈਆਂ ਨੇ, ਜ਼ਿੰਮੇਵਾਰੀਆਂ ਵੱਧ ਗਈਆਂ ਨੇ, ਹਸਬੈਂਡ ਵਾਈਫ ਦੋਨੇ ਵਰਕਿੰਗ ਹੋ ਗਏ ਨੇ। ਉਹ ਆਪਣੇ ਬੱਚੇ ਨੂੰ ਸਕੂਲ ਭੇਜ ਕੇ ਤੇ ਫੈਸਿਲਿਟੀਆਂ ਦੇ ਕੇ ਇਹ ਸੋਚਦੇ ਨੇ ਕਿ ਅਸੀਂ ਆਪਣੀ ਜ਼ਿੰਮੇਵਾਰੀ ਨਿਭਾਤੀ, ਜਦਕਿ ਇਹ ਬਹੁਤ ਗਲਤ ਹੈ। ਉਹਨਾਂ ਦਾ ਪਹਿਲਾ ਸਕੂਲ ਉਹਨਾਂ ਦਾ ਘਰ ਹੈ, ਉਹਨਾਂ ਦੇ ਪੇਰੈਂਟਸ ਨੇ। ਬੱਚਿਆਂ ਦੇ ਦੋਸਤ ਬਣ ਕੇ ਰਹੋ ਅੱਜ ਦੇ ਮਾਹੌਲ ਦੇ ਮੁਤਾਬਿਕ। ਪਹਿਲਾਂ ਛਿੱਤਰ ਪਰੇਡ ਹੁੰਦੀ ਰਹੀ ਆ, ਅਸੀਂ ਵੀ ਬੜੀ ਖਾਧੀ ਆ, ਉਦੋਂ ਬੱਚੇ ਐਵੇਂ ਹੀ ਪਲਦੇ ਸੀ। ਪਰ ਅੱਜ ਤੁਹਾਨੂੰ ਆਪਣੇ ਬੱਚਿਆਂ ਦਾ ਫਰੈਂਡਸ ਬਣਨਾ ਪਊਗਾ, ਕਿਉਂਕਿ ਅੱਜ ਦੇ ਸਮਾਜ 'ਚ ਇੰਨੀਆਂ ਪ੍ਰੋਬਲਮਸ ਨੇ ਬੱਚਿਆਂ ਨੂੰ ਨੇ, ਬੱਚੇ ਇੰਨੀ ਛੇਤੀ ਮੈਚੁਰ ਹੋ ਜਾਂਦੇ ਨੇ ਕਿ ਉਹ ਤੁਹਾਡੇ ਤੋਂ ਸਿਆਣੀਆਂ ਗੱਲਾਂ ਸ਼ੁਰੂ ਕਰ, ਤੁਸੀਂ ਦੇਖ ਹੀ ਲਓ ਬੱਚੇ ਕਿਵੇਂ ਗੱਲਾਂ ਕਰ ਰਹੇ ਨੇ। ਇਸ ਉਮਰ 'ਚ ਤਾਂ ਸਾਨੂੰ ਮਤਲਬ ਛੂਹ ਛਲੀਕਾ ਖੇਡਣਾ, ਜੰਜਰ ਛੂਹ ਖੇਡਣਾ, ਇਹ ਤੋਂ ਫੁਰਸਤ ਨਹੀਂ ਸੀ ਹੁੰਦੀ, ਤੇ ਬੱਚੇ ਅੱਜ ਕਮਾ ਵੀ ਰਹੇ ਨੇ, ਹਨਾ। ਸੋ ਇਹ ਬੱਚਿਆਂ ਨੂੰ ਉਸ ਹਿਸਾਬ ਦੀ ਕਮਿਊਨੀਕੇਸ਼ਨ ਜਿਹੜੀ ਆ ਉਹ ਆਪਣੇ ਪੇਰੈਂਟਸ ਤੋਂ ਚਾਹੀਦੀ ਆ।
ਇਹਨਾਂ ਬੱਚਿਆਂ ਦੀ ਬੜੀਆਂ, ਜਿਹੜੇ ਟੀਨ ਏਜ ਵਾਲੇ ਨੇ, ਬੜੀਆਂ ਆਪਣੀਆਂ ਪਰਸਨਲ ਪ੍ਰੋਬਲਮਸ ਨੇ। ਉਹਨਾਂ ਨੂੰ ਐਕਸਾਈਟਮੈਂਟ ਬੜੀ ਹੁੰਦੀ ਹੈ ਹਰੇਕ ਚੀਜ਼ ਦੇ ਲਈ। ਉਹਨਾਂ ਨੂੰ ਇਹਨਾਂ ਦੀ ਸਿੱਖਣ ਦੀ ਜਿਹੜੀ ਚਾਹ ਹੈ, ਬੜੀ ਤੇਜ਼ ਹੈ ਸਾਡੀ ਜਨਰੇਸ਼ਨ ਦੇ ਨਾਲੋਂ। ਤਾਂ ਉਹ ਚਾਹ ਦੇ ਵਿੱਚ ਕਈ ਵਾਰ ਗਲਤ ਬੰਦਿਆਂ ਦੇ ਨਾਲ ਅਟੈਚ ਹੋ ਜਾਂਦੇ ਨੇ, ਆਪਣੀ ਪ੍ਰੋਬਲਮ ਗਲਤ ਬੰਦਿਆਂ ਨਾਲ ਸ਼ੇਅਰ ਕਰ ਲੈਂਦੇ ਨੇ, ਠੀਕ ਆ? ਤਾਂ ਉਹ ਬੰਦਾ ਇਹਨਾਂ ਨੂੰ ਕਿਸ ਰਾਹ ਤੇ ਲੈ ਜਾਊਗਾ, ਤੁਹਾਨੂੰ ਕੁਝ ਨਹੀਂ ਪਤਾ। ਬੈਟਰ ਹੈ ਪੇਰੈਂਟਸ ਦੀ ਜਗ੍ਹਾ ਦੋਸਤ ਬਣ ਜਾਓ। ਇਹ ਬੱਚਿਆਂ ਲਈ ਵੀ ਜ਼ਰੂਰੀ ਹੈ, ਪੇਰੈਂਟਸ ਲਈ ਵੀ, ਕਿ ਇੱਕ ਦੂਜੇ ਨਾਲ ਗੱਲਾਂ ਸ਼ੇਅਰ ਕਰੋ, ਬੱਚੇ ਵੀ ਆਪਣੇ ਪੇਰੈਂਟਸ ਨਾਲ ਗੱਲਾਂ ਸ਼ੇਅਰ ਕਰਨ। ਤੇ ਇਹ ਨਹੀਂ ਮਾਂ ਪਿਓ ਵੀ ਜੇ ਕਿਤੇ ਜਵਾਕ ਨੇ ਕੋਈ ਗਲਤੀ ਕਰਤੇ, ਵੱਡੂ ਖਾਊ ਪੈ ਜਾਣਾ ਉਹਨੂੰ, ਪੰਜ ਸੱਤ ਛੱਡੀਆਂ ਉਹਦੇ, ਉਹ ਫਿਰ ਬੱਚਾ ਡਰਦਾ, ਤੁਹਾਨੂੰ ਗਲਤੀ ਨਹੀਂ ਦੱਸਦਾ ਆਪਦੀ। ਉਹਨੇ ਇੱਕ ਵਾਰ ਗਲਤੀ ਕੀਤੀ ਹੈ, ਅਸੀਂ ਵੀ ਕਰਦੇ ਰਹੇ ਹਾਂ ਆਪਣੀ ਉਮਰ 'ਚ, ਖਾਧੀਆਂ ਨੇ ਫੇਰ ਹੀ ਸਿੱਖਿਆ ਨਾ। ਉਹਨਾਂ ਨਾਲ ਅੱਜ ਦੀ ਡੇਟ ਦੇ ਵਿੱਚ ਪਿਆਰ ਨਾਲ ਉਹਨਾਂ ਦੀ ਪ੍ਰੋਬਲਮਸ ਪੁੱਛੋ, ਆਪ ਪੁੱਛ ਲਓ, ਆਪ ਪੁੱਛ ਕੇ ਉਹਨਾਂ ਨੂੰ ਹੱਲ ਕਰੋ। ਹੱਲ ਕਰਨ ਤੋਂ ਬਾਅਦ ਉਹਨਾਂ ਨੂੰ ਦੱਸੋ ਕਿ ਅੱਜ ਦਾ ਸਮਾਜ ਕੀ ਹੈ। ਉਹਦੇ ਨਾਲ ਨਾਲ ਆਪਣੇ ਬੱਚਿਆਂ ਨੂੰ ਪੇਰੈਂਟਸ ਦਾ ਫਰਜ਼ ਬਣਦਾ ਹੈ, ਟੀਚਰਸ ਦਾ ਫਰਜ਼ ਬਣਦਾ ਹੈ, ਸਕੂਲ ਦਾ ਫਰਜ਼ ਬਣਦਾ ਹੈ, ਸਮਾਜ ਦੀਆਂ ਜਿਹੜੀਆਂ ਉਹਦੇ ਉਹਨੂੰ ਕਰਤੱਵ ਨੇ ਉਹਦੇ, ਉਹ ਵੀ ਸਿਖਾਓ। ਉਹਦੇ ਦੇਸ਼ ਦੇ ਪ੍ਰਤੀ ਉਹਦੇ ਕੀ ਜ਼ਿੰਮੇਵਾਰੀਆਂ ਨੇ, ਉਹ ਵੀ ਸਿਖਾਓ। ਉਹਦੀਆਂ ਆਪਣੇ ਸਟੇਟ ਲਈ ਕੀ ਜ਼ਿੰਮੇਵਾਰੀਆਂ ਨੇ, ਉਹ ਸਿਖਾਓ। ਸੜਕਾਂ ਲਈ ਕੀ ਜ਼ਿੰਮੇਵਾਰੀਆਂ ਨੇ, ਟ੍ਰੈਫਿਕ ਰੂਲਸ ਲਈ ਉਹਦੀਆਂ ਕੀ ਜ਼ਿੰਮੇਵਾਰੀਆਂ ਨੇ। ਹੜਦੰਗ ਮਚਾਉਂਦੇ ਫਿਰਦੇ ਨੇ ਜਵਾਕ, ਤੁਸੀਂ ਗੱਡੀਆਂ, ਸਕੂਟਰ, ਮੋਟਰਸਾਈਕਲ ਉਹਨਾਂ ਨੂੰ ਲੈ ਤੇ ਨੇ, ਉਹਨਾਂ ਨੂੰ ਇਹ ਨਹੀਂ ਦੱਸਿਆ ਕਿ ਰੈੱਡ ਲਾਈਟ ਤੇ ਰੁਕਣਾ, ਕਿਤੇ ਸਪੀਡ ਕਿੰਨੀ ਕੁ ਰੱਖਣੀ ਹੈ, ਰੂਲ ਰੈਗੂਲੇਸ਼ਨ ਮੰਨਣੇ ਨੇ। ਇਹ ਚੀਜ਼ਾਂ ਪੇਰੈਂਟਸ ਦੱਸਣਗੇ। ਸਕੂਲਾਂ 'ਚ ਜਿੰਨਾ ਕੁ ਪੜ੍ਹਾਉਂਦੇ ਆ, ਉਨਾ ਕੁ ਜ਼ਰੂਰੀ ਨਹੀਂ ਹੈਗਾ। ਪੇਰੈਂਟਸ ਨੂੰ ਇਹ ਚਾਹੀਦਾ ਵਾ ਉਹਨਾਂ ਨੂੰ ਆਪਣੇ ਦੇਸ਼, ਸਮਾਜ, ਆਲਾ ਦੁਆਲਾ, ਰਿਸ਼ਤੇਦਾਰੀਆਂ, ਇਹਨਾਂ ਸਾਰਿਆਂ ਦਾ ਮਿਲਵਰਤਨ ਦੱਸਣ ਤਾਂ ਕਿ ਉਹਨਾਂ ਨਾਲ ਪਿਆਰ ਰਵੇ। ਬੈਠੋ ਇਕੱਠੇ, ਇੱਕ ਵਾਰ ਤਾਂ ਜ਼ਰੂਰ ਦਿਨ 'ਚ ਖਾਣਾ ਖਾਇਆ ਕਰੋ। ਸੋ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਤੁਹਾਨੂੰ ਵੈਬ ਸੀਰੀਜ਼ ਦੇਖਣ ਨੂੰ ਮਿਲਣਗੀਆਂ ਕਿ ਪੇਰੈਂਟਸ ਦੀ ਸੋਸ਼ਲਿਜ਼ਮ ਦੇ ਕਰਕੇ ਬੱਚਿਆਂ ਦੇ ਮੈਂਟਲੀ ਕੀ ਅਸਰ ਹੁੰਦਾ ਹੈ ਤੇ ਉਹ ਕਿੱਧਰ ਨੂੰ ਤੁਰ ਜਾਂਦੇ ਨੇ, ਤੇ ਫਿਰ ਉਹਨਾਂ ਨੂੰ ਵਾਪਸ ਲਿਆਉਣਾ ਕਿੰਨਾ ਔਖਾ ਹੈ। ਤੇ ਕਈ ਵਾਰ ਬੱਚੇ ਵਾਪਸ ਨਹੀਂ ਆਉਂਦੇ, ਬੱਚੇ ਵਾਪਸ ਨਹੀਂ ਆਉਂਦੇ। ਕਈਆਂ ਦੇ ਬੱਚੇ ਨਿਕਲ ਗਏ ਹੱਥੋਂ, ਕਈਆਂ ਦੀਆਂ ਜਾਨਾਂ ਚਲੇ ਗਈਆਂ। ਬਾਅਦ ਚ ਰੋਣ ਦਾ ਕੋਈ ਫਾਇਦਾ ਨਹੀਂ। ਠੀਕ ਹੈ ਜੀ? ਫਰੈਂਡਸ ਬਣ ਜਾਓ ਕੁਝ ਇਸ ਤਰ੍ਹਾਂ ਦੇ। ਬਾਕੀ ਐਂਟਰਟੇਨਮੈਂਟ ਵੀ ਹੈ ਇਹ 'ਚ, ਤੁਹਾਨੂੰ ਰੋਮਾਂਸ ਮਿਲੂਗਾ, ਸਭ ਕੁਝ ਅਸੀਂ ਐਂਟਰਟੇਨਮੈਂਟ 'ਚ ਲਪੇਟ ਕੇ ਦਿੱਤਾ ਹੈ। ਸੋ ਇਹ ਸਮਾਜ ਲਈ ਸੀ, ਇਹ ਬੱਚਿਆਂ ਲਈ ਵੈਬ ਸੀਰੀਜ਼ ਨਹੀਂ ਹੈਗੀ ਇਕੱਲਿਆਂ ਲਈ, ਇਹ ਨਾਲ ਪੇਰੈਂਟਸ ਲਈ ਵੀ ਹੈ। ਇਕੱਠੇ ਬੈਠ ਕੇ ਦੇਖੋ, ਤੁਹਾਨੂੰ ਸਮਝ ਆਏਗੀ, ਤੁਹਾਡਾ ਪਰਿਵਾਰ 'ਚ ਪਿਆਰ ਵਧੇਗਾ। Thank you ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਹਰਪ੍ਰੀਤ ਕੌਰ, ਪੰਜ ਦਰਿਆ ਨਿਊਜ਼ ਚੈਨਲ ਤੋਂ। ਮੇਰਾ ਸਵਾਲ ਸੁਲਤਾਨ ਨੂੰ ਹੈ। ਤੁਸੀਂ ਸਕੂਲ 'ਚ ਪੜ੍ਹਦੇ ਹੋ ਨਾ, ਤੁਸੀਂ ਗਾਉਂਦੇ ਵੀ ਹੋ, ਐਕਟਰ ਵੀ ਹੋ, ਮੈਡਮ ਤੋਂ ਕਿੰਨੀ ਕੁ ਕੁੱਟ ਪੈਂਦੀ ਹੈ ਸਕੂਲ ਦੇ ਵਿੱਚ?
ਸੌਰੀ ਸੌਰੀ ਮੈਮ, ਮੈਂ ਤੁਹਾਡੀ ਗੱਲ ਕੱਟਦਾ। ਮੈਂ ਸਕੂਲ ਤੋਂ ਪੜ੍ਹ ਲਿਆ।
ਪੜ੍ਹ ਲਿਆ?
ਪਲੱਸ 2 ਕੰਪਲੀਟ।
ਪਲੱਸ 2 ਕਰ ਲਈ?
ਹਾਂਜੀ। ਇਹ ਸਾਰੇ ਹੀ ਨਾ, ਇਹ ਸਾਰੇ ਜਿੰਨੇ ਮੇਰੇ ਨਾਲ ਕਲਾਸਮੇਟ ਆ, ਇਹ ਸਾਰੇ ਮੇਰੇ ਤੋਂ ਛੋਟੇ ਆ, ਇਹ ਗਰੀਮਾ ਦੀਦੀ ਨੂੰ ਛੱਡ ਕੇ।
ਪਰ ਤੁਸੀਂ ਲੱਗਦੇ ਤਾਂ ਨਹੀਂ ਹੈਗੇ।
ਏਜ 'ਚ ਲੱਗਦਾ ਨਹੀਂ, ਬਸ ਹੈਗਾ ਆ।
ਬੜਾ ਵਧੀਆ ਸਵਾਲ ਸੀ ਕਿ ਵੀ ਜਿਹੜੇ ਕੱਪੜੇ ਸੀਗੇ ਸਾਡੇ ਸਕੂਲ 'ਚ ਯੂਨੀਫਾਰਮ ਸੀ, ਉਹ ਸਾਡੇ ਮਾਮੀ ਜੀ ਲੈ ਆਉਂਦੇ ਸੀ ਤੇ ਉਹ ਧੋ ਕੇ ਲਿਆਉਂਦੇ ਸੀ। ਨਿਮਰਤ, ਇਹ ਵੀ ਤਾਂ ਹੋ ਸਕਦਾ ਮਾਮੀ ਸਿਰਫ ਲੈ ਆਉਂਦੀ ਸੀ, ਧੋਂਦਾ ਮਾਮਾ ਸੀ।
ਮਾਮੀ ਜੀ ਆਏ, ਵੈਸੇ ਗੱਲ ਕਲੀਅਰ ਕਰ ਦਿਓ।
ਨਹੀਂ, ਇਹ ਗੱਲ ਦਾ ਜਵਾਬ ਤਾਂ I think ਮਾਮੀ ਹੀ ਦੇ ਦੇਣਗੇ, ਹਨਾ? ਪਰ ਜੇ ਧੋਂਦੇ ਵੀ ਤੇ ਯਾਰ ਇੰਨਾ ਓਪਨ ਤਾਂ ਨਾ ਕਹੋ ਨਾ ਯਾਰ, ਇੰਨਾ ਕੁ ਤਾਂ ਕਹਿ ਦਈਦਾ ਹੁੰਦਾ ਵੀ ਠੀਕ ਹੈ। ਇਸ ਲਈ ਅਸੀਂ ਮਾਮੀ ਨੇ ਕਿਹਾ, ਇਸ ਲਈ ਅਸੀਂ ਮਾਮੀ ਦਾ ਹੀ ਕਵਾਂਗੇ, ਭਾਈ ਮਾਮੀ ਨੇ ਧੋਤੇ ਆ। ਬਾਕੀ ਮਾਮੇ ਦੀ ਜਿਹੜੀ ਇਦਾਂ ਦੀ ਮਿਹਨਤ ਆ, ਉਹਨੂੰ ਲੁਕੋ ਕੇ ਹੀ ਰੱਖੋ, ਹਨਾ? ਕੱਪੜੇ, ਭਾਂਡੇ, ਇਹ ਚੀਜ਼ਾਂ ਵਿਚਾਰੇ ਦੀਆਂ ਲੁਕੋ ਕੇ ਰਹਿਣ ਤਾਂ ਵਧੀਆ, ਮੁੜ ਕੇ ਹਨਾ ਯਾਰ ਦੋਸਤ ਬੜਾ ਠੱਠ ਕਰਦੇ ਆ। ਤੇ ਵੈਸੇ ਇਹ 'ਚ ਕੋਈ ਸ਼ੱਕ ਨਹੀਂ।
ਇੱਕ ਬਹੁਤ ਸੋਹਣਾ ਇਹਦੇ ਵਿੱਚ ਟ੍ਰੇਲਰ ਦੇ ਵਿੱਚ ਨਾ ਇੱਕ ਬੜੀ ਅੱਛੀ ਨਸ਼ਿਆਂ ਦੇ ਬਾਰੇ ਵੀ ਤੁਸੀਂ ਗੱਲ ਕੀਤੀ ਹੈ, ਉਸ ਕਨਸੈਪਟ ਤੇ ਚਰਚਾ ਕਰਨੀ ਵੀ ਬਣਦੀ ਹੈ, ਕਿਉਂਕਿ ਅੱਜ ਸਕੂਲਾਂ ਦੇ ਬਾਹਰ ਨਸ਼ਾ ਵਿਕਦਾ, ਸ਼ਰੇਆਮ ਵਿਕਦਾ, ਮੀਡੀਆ ਦੇ ਖੋਕੇ ਉਹ ਜਿਹੜੀਆਂ ਅੱਜ ਕੱਲ੍ਹ ਆਮ ਹੋ ਗਈਆਂ ਇਹ।
ਜੀ ਬਾਈ। ਜੀ ਬਾਈ। ਜੀ ਬਾਈ। ਹਾਂ, ਬਹੁਤ ਕੁਝ ਚੱਲਦਾ ਬਾਈ, ਬਹੁਤ ਕੁਝ ਚੱਲਦਾ, ਛੋਟਾ ਮੋਟਾ ਖੇਸ ਬੜੀ ਹੈ।
ਹਾਂ, 4-5 ਦਿਨ ਪਹਿਲਾਂ ਖਬਰ ਵੀ ਅਸੀਂ ਨਸ਼ਰ ਕੀਤੀ ਸੀ। ਤੇ ਇਹ ਸਮੱਸਿਆ ਨੂੰ ਤੁਸੀਂ ਕਿੰਨਾ ਗੰਭੀਰ ਸਮਝਦੇ ਹੋ? ਤੁਸੀਂ ਨਹੀਂ ਸੋਚਦੇ ਵੀ ਇਸ ਚੀਜ਼ ਤੇ ਹੋਰ ਬਹੁਤ ਵੱਡੇ ਵੱਡੇ ਪ੍ਰੋਜੈਕਟ ਜਾਂ ਸਰਕਾਰ ਦੀਆਂ ਸਕੀਮਾਂ ਬਣਨੀਆਂ ਚਾਹੀਦੀਆਂ, ਜਾਂ ਤੁਹਾਡੇ ਵਰਗੇ ਲੋਕਾਂ ਨੂੰ ਹੋਰ ਮਿਹਨਤ ਕਰਨੀ ਚਾਹੀਦੀ ਹੈ ਇਸ ਗੱਲ ਤੇ?
ਦੇਖੋ ਜੀ, ਵੈਸੇ ਤਾਂ ਸਰਕਾਰ ਨੇ ਤਾਂ ਆਪਣੇ ਢੰਗ ਨਾਲ ਜਿਹੜੇ ਇਹਦੇ ਤੇ ਰੋਕਾਂ ਲਾਈਆਂ ਨੇ ਜਾਂ ਕਾਨੂੰਨ ਬਣਾਏ ਨੇ, ਜਾਂ ਜਿੰਨੇ ਕੁ ਜੋਗੀ ਸਰਕਾਰ ਹੈਗੀ ਓਨਾ ਕੁ ਤਾਂ ਉਹ ਕਰੀ ਜਾਂਦੀ ਹੈ। ਬੇਸਿਕਲੀ ਇਹ ਕੰਮ ਇਕੱਲੀ ਸਰਕਾਰ ਦਾ ਨਹੀਂ ਹੈਗਾ, ਇਹਦੇ 'ਚ ਹਰ ਘਰ, ਸਮਾਜ ਦੇ ਹਰ ਬੰਦੇ ਨੂੰ ਹੱਥ ਵਟਾਉਣਾ ਪੈਣਾ, ਠੀਕ ਹੈ ਜੀ। ਇਹ ਜਿਹੜੇ ਨਸ਼ੇ ਆ ਜਾਂ ਕਿਸੇ ਵੀ ਬੁਰੀ ਸੰਗਤ ਆ, ਉਹਦੀ ਜਿਹੜੀ ਸਟਾਰਟਿੰਗ ਆ, ਮੈਂ ਪਹਿਲਾਂ ਕਹਿ ਚੁੱਕਾ, ਟੀਨ ਏਜ ਤੋਂ ਸ਼ੁਰੂ ਹੁੰਦੀ ਹੈ। ਕੋਈ ਸ਼ੌਂਕ ਤੋਂ ਸ਼ੁਰੂ ਕਰਦਾ, ਕੋਈ ਕਿਸੇ ਦੇ ਲਾਏ ਸ਼ੁਰੂ ਕਰਦਾ, ਕੋਈ ਦੇਖਾ ਦਿਖਾਈ ਸ਼ੁਰੂ ਕਰਦਾ। ਕਈਆਂ ਨੂੰ ਤਾਂ ਅੱਜ ਕੱਲ੍ਹ ਵਿਰਾਸਤ 'ਚ ਮਿਲ ਰਹੀ ਆ। ਅਸੀਂ ਬੱਚਿਆਂ ਨੂੰ ਤਾਂ ਕਹੀ ਜਾਂਦੇ ਹਾਂ, ਬੱਚਿਆਂ ਦੇ ਮਾਪਿਓ ਵੀ ਕਈ ਹੈਗੇ ਨੇ, ਕਈ ਪਿਓ ਨੇ ਜਿਹੜੇ ਆਪ ਨਸ਼ੇ ਕਰਦੇ ਨੇ ਤੇ ਜਵਾਕ ਉਹਨਾਂ ਨੂੰ ਕਰਦੇ ਦੇਖਦੇ ਨੇ ਤੇ ਉਹੀ ਕਰਦੇ ਨੇ ਜੋ ਮਾਪਿਓ ਕਰਦੇ ਨੇ, ਠੀਕ ਹੈ। ਉਸ ਤੋਂ ਬਾਅਦ ਜਿਹੜੀ ਮੈਂ ਪਹਿਲਾਂ ਗੱਲ ਕਹੀ ਹੈ ਕਿ ਬੱਚਿਆਂ ਤੇ ਨਿਗਾਹ ਰੱਖਣੀ ਅੱਡ ਚੀਜ਼ ਹੁੰਦੀ ਹੈ, ਉਹਨਾਂ ਦੇ ਨਾਲ ਮਿਲ ਕੇ ਰਹਿਣਾ ਅੱਡ ਚੀਜ਼ ਹੁੰਦੀ ਹੈ। ਪੇਰੈਂਟਸ ਆਪਣੇ ਪੱਧਰ ਤੇ ਬੱਚਿਆਂ ਨਾਲ ਮਿਲ ਕੇ ਰਹਿਣ, ਉਹਨਾਂ ਤੋਂ ਪੁੱਛਣ ਤੇਰਾ ਸਾਰਾ ਦਿਨ ਸਕੂਲ 'ਚ ਕਿਵੇਂ ਰਿਹਾ, ਤੈਨੂੰ ਕੋਈ ਪ੍ਰੋਬਲਮ ਤਾਂ ਨਹੀਂ, ਤੈਨੂੰ ਜਿਹੜਾ ਬੰਦਾ ਮਿਲਦਾ ਇਹ ਕੌਣ ਆ। ਮਾੜੀ ਮੋਟੀ ਆਪਣੇ ਪੱਧਰ ਤੇ ਬੱਚੇ ਦੀ ਨਿਗਾਹਸਾਨੀ ਵੀ ਰੱਖੋ, ਤਾਂ ਕਿ ਦੇਖੋ ਜਿਹੜੀ 10 ਸਾਲ ਤੋਂ ਲੈ ਕੇ 14 ਸਾਲ ਤੱਕ ਦੀ ਏਜ ਹੈ ਨਾ, ਤੁਸੀਂ ਬੱਚੇ ਨੂੰ ਉਦੋਂ ਹੀ ਸਾਂਭਣਾ। ਅੱਜ 7-8 ਸਾਲ ਤੋਂ ਸ਼ੁਰੂ ਹੋ ਜਾਂਦੀ ਹੈ। ਸਾਡੇ ਸਮੇਂ ਦੇ ਵਿੱਚ ਇਹ 13-14 ਤੋਂ ਸ਼ੁਰੂ ਹੁੰਦੀ ਸੀ, ਅੱਜ ਕੱਲ੍ਹ 7-8 ਸਾਲ ਦੇ ਬੱਚੇ ਤੇ ਤੁਹਾਨੂੰ ਨਿਗਾਹਸਾਨੀ ਰੱਖਣੀ ਪੈਂਦੀ ਹੈ। 7-8 ਸਾਲ ਤੋਂ ਲੈ ਕੇ 13-14 ਸਾਲ ਦੇ ਬੱਚੇ ਤੱਕ ਅਗਰ ਤੁਸੀਂ ਉਹਨੂੰ ਚੰਗੀਆਂ ਆਦਤਾਂ, ਉਹਦੇ ਤੇ ਮਾੜੀ ਜੀ ਰੋਕ ਟੋਕ, ਉਹਦੇ ਨਾਲ ਫਰੈਂਡਲੀ ਹੋ ਕੇ ਅਗਰ ਉਹਨੂੰ ਤੁਸੀਂ ਬਚਾ ਕੇ, ਫਿਰ ਉਹ ਕਿਤੇ ਨਹੀਂ ਜਾਂਦਾ। ਉਸ ਤੋਂ ਬਾਅਦ ਉਹ ਮੈਚੁਰ ਹੋ ਜਾਂਦਾ, 15-16 ਸਾਲ ਬਾਅਦ ਉਹਨੂੰ ਆਪਦਾ ਚੰਗਾ ਮਾੜਾ ਸਮਝ ਆਉਣ ਲੱਗ ਜਾਂਦਾ ਵਾ। ਇਹ ਜਿਹੜਾ ਨਸ਼ੇ ਤੇ ਹੋਰ ਜ਼ਿਆਦਾ ਕਾਨੂੰਨ ਸਖਤ, ਕਾਨੂੰਨਾਂ ਨੂੰ ਕੀ ਹੈ, ਪਾਲਣਾ ਤਾਂ ਅਸੀਂ ਕਰਨੀ ਹੈ ਨਾ। ਕਾਨੂੰਨ ਹਰ ਜਗ੍ਹਾ ਹੁਣ ਹਰ ਕੰਧ, ਹਰ ਮੋੜ, ਹਰ ਘਰ ਦੀ ਛੱਤ ਤੇ ਤਾਂ ਕਾਨੂੰਨ ਨਹੀਂ ਬੈਠਾ, ਪੁਲਿਸ ਵਾਲਾ ਨਹੀਂ ਬੈਠਾ, ਉਹਦੇ ਥੱਲੇ ਕੌਣ ਰਹਿ ਰਹੇ ਆ? ਅਸੀਂ ਲੋਕ। ਅਸੀਂ ਕੀ ਕਰਦੇ ਆ? ਫਲਾਣੇ ਦਾ ਜਵਾਕ ਯਾਰ ਬਹੁਤ ਨਸ਼ਾ ਕਰਦਾ, ਠੀਕ ਆ, ਓਹੋ ਤੂੰ ਨਾ ਕਰੀਂ, ਅੱਛਾ ਉਹ ਫਲਾਣੇ ਦੇ ਜਵਾਕ ਨੂੰ ਵੀ ਹਟਾ ਲਓ ਨਾ, ਉਹਨੂੰ ਵੀ ਆਪਦਾ ਜਵਾਕ ਸਮਝ ਲਓ। ਉਹਦੇ ਤੋਂ ਤੁਸੀਂ ਨਫ਼ਰਤ ਕਰ ਰਹੇ ਹੋ, ਉਹਨੂੰ ਪਰਾਂ ਕਰ ਰਹੇ ਹੋ ਸਮਾਜ ਤੋਂ, ਉਹਨੇ ਹਟਣਾ ਥੋੜੀ ਆ, ਉਹ ਚਾਰਾਂ ਨੂੰ ਹੋਰ ਲਾਊ ਤੇ ਉਹਨਾਂ ਚੋਂ ਚਾਰਾਂ ਚੋਂ ਕੋਈ ਨਾ ਕੋਈ ਬੰਦਾ ਤਾਂ ਰਲੂ ਤੁਹਾਡੇ ਨਾਲ। ਸੋ ਬੇਸਿਕਲੀ ਇਹ ਸਾਡਾ ਫਰਜ਼ ਬਣਦਾ ਵਾ, ਇਹਨੂੰ ਸਰਕਾਰ ਤੇ ਇਕੱਲਾ ਥੋਪ ਕੇ ਤੇ ਬਾਅਦ ਚ ਇਨਕਲਾਬ ਜਿੰਦਾਬਾਦ ਦੇ ਨਾਰੇ ਨਾ ਲਾਏ ਜਾਣ।
ਘਰੇਲੂ ਪੱਧਰ ਤੋਂ ਇਹਨੂੰ ਸ਼ੁਰੂ ਕੀਤਾ ਜਾਵੇ, ਖਤਮ ਹੋ ਜੂ, ਹਰ ਚੀਜ਼ ਖਤਮ ਹੋ ਜਾਂਦੀ ਹੈ, ਪਰ ਸ਼ੁਰੂ ਤੁਹਾਨੂੰ ਘਰ ਤੋਂ ਕਰਨੀ ਪੈਣੀ ਹੈ।
Thank you so much for media's question. Thank you.
ਧੂੜਾਂ ਪੱਟਦਾ ਰਹਿੰਦਾ ਆ ਬਈ ਟੋਲਾ ਯਾਰਾਂ ਦਾ।